ਜੀ, ਜਿਨ੍ਹਾਂ ਨੇ ਅਕੈਡਮੀ ਚਲਾਈ ਸੀਗੀ, ਉਹਨਾਂ ਦੇ ਸਹਿਯੋਗ ਕਰਕੇ ਮੈਂ ਜੂਨੀਅਰ ਵਰਲਡ ਚੈਂਪੀਅਨ ਬਣੀ ਆ। ਨਹੀਂ, ਸ਼ੁਰੂ ਤੋਂ ਤਾਂ ਨਹੀਂ, ਜਿੱਦਾਂ ਸਾਡੇ ਪਿੰਡ 'ਚ ਮਾਹੌਲ ਬਣਾਇਆ ਗਿਆ ਬਲਵੰਤ ਸਿੰਘ ਸੰਧੂ ਨੇ, ਜਿਹੜੇ ਸਾਡੀ ਅਕੈਡਮੀ ਹੁਣ ਵੀ ਚਲਾ ਰਹੇ ਨੇ 5 ਜੈਬ ਦੀ। ਪਰ ਸਾਡੇ ਇੱਧਰ ਜਿਹੜੇ ਅਕੈਡਮੀ ਦੇ ਨੇ, ਇਹ ਸਾਨੂੰ ਇਹੀ ਸਿਖਾਉਂਦੇ ਨੇ। ਬਲਵੰਤ ਸਰ ਸਾਨੂੰ ਹੁਣ ਵੀ ਕਹਿੰਦੇ ਨੇ ਕਿ ਤੁਹਾਡਾ ਥੋੜੀ ਜਿਹੀ ਗੇਮ ਆ ਤਾਂ ਤੂੰ ਪੇਪਰ ਵੀ ਕਲੀਅਰ ਕਰ ਸਕਦੀ ਆ। ਤਕੜੇ ਸ਼ੁਰੂ ਤੋਂ। ਹੁਣ ਜਦੋਂ ਅਸੀਂ ਵਰਲਡ ਚੈਂਪੀਅਨਸ਼ਿਪ ਜਿੱਤ ਕੇ ਆਈ ਹਾਂ, ਮੈਂ ਉਦੋਂ ਇੱਥੇ ਘਰੇ ਹੀ ਰਹਿ ਕੇ ਟ੍ਰੇਨਿੰਗ ਕੀਤੀ, ਉਦੋਂ ਮੈਂ ਬਾਹਰ ਕਿਸੇ ਸੈਂਟਰ 'ਚ ਟ੍ਰੇਨਿੰਗ ਕਰਦੀ ਸੀ। ਪਸੰਦ ਕਰਦੀ ਉਹ ਸਾਡੇ ਨਾਲ, ਮੈਂ ਉਹਦੇ ਨਾਲ ਟ੍ਰੇਨਿੰਗ ਵੀ ਰਹਿ ਕੇ ਕੀਤੀ ਹੈ।
ਅੱਛਾ, ਟ੍ਰੇਨਿੰਗ ਕੀਤੀ ਹੈ।
ਇੰਡੀਆ ਕੈਂਪ ਸੀਨੀਅਰ, ਜਦੋਂ ਸੀਨੀਅਰ ਪਲੱਸ 2 ਬਾਅਦ BA ਕੀਤੀ ਆ, BPEd ਕਰ ਰਿਹਾ ਹੁਣ ਗੁਰੂ ਕਾਸ਼ੀ ਯੂਨੀਵਰਸਿਟੀ ਤੋਂ।
ਓਕੇ।
ਤੇ ਮੈਂ ਚੰਡੀਗੜ੍ਹ ਯੂਨੀਵਰਸਿਟੀ 'ਚ।
ਸੰਧੂ ਦੇ ਨਾਲ ਗੱਲਬਾਤ ਕਰਵਾਉਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਮਨਦੀਪ, ਇਹਦਾ ਸਫ਼ਰ ਰਿਹਾ ਅੱਜ ਤੱਕ ਦਾ, ਜੇਕਰ ਗੱਲ ਕੀਤੀ ਜਾਵੇ, ਤੁਹਾਡੀ ਉਮਰ ਬਹੁਤ ਛੋਟੀ ਆ, ਸਫ਼ਰ ਦੀ ਸ਼ੁਰੂਆਤ ਹੋਈ ਆ।
ਹਾਂਜੀ।
ਸਭ ਤੋਂ ਪਹਿਲਾਂ ਮੈਂ ਮੇਨ ਪੁਆਇੰਟ ਤੇ ਆ ਜਾਣਾ। ਕਹਿੰਦੇ ਨੇ ਕਿ ਜਿਵੇਂ ਸੰਗੀਤ ਦੇ ਵਿੱਚ ਲੋਕ ਗੱਲ ਕਰਦੇ ਆ ਕਿ ਮੈਂ 40 ਸਾਲ ਸੰਗੀਤ ਸਿੱਖ ਕੇ ਮੈਨੂੰ ਐਂ ਲੱਗਦਾ ਪਿਆ ਹੈ ਕਿ ਹਜੇ ਮੈਂ ਸਾਰੇਗਾਮਾ ਸਿੱਖੀਆਂ ਹੀ ਆ।
ਹਾਂਜੀ।
ਹੁਣ ਤੱਕ ਦੇ ਸਫ਼ਰ ਦੇ ਵਿੱਚ ਇੰਨੇ ਮੈਡਲ ਆਪਾਂ ਦੇਖੇ ਆ, ਹਾਸਲ ਕਰਕੇ ਕੀ ਮਹਿਸੂਸ ਹੋਇਆ ਕਿ ਮੈਂ ਕਿਸ ਮੁਕਾਮ ਤੇ ਪਹੁੰਚੀ?
ਹਾਂਜੀ, ਮੈਂ ਚੱਕਰ ਪਿੰਡ ਤੋਂ ਆਇਆ, ਬਹੁਤ ਹੀ ਛੋਟੇ ਪਿੰਡ ਤੋਂ ਉੱਠ ਕੇ ਜਿੱਦਾਂ ਮੈਂ ਇੰਨਾ ਦੂਰ ਖੇਡ ਕੇ ਆਈ ਹਾਂ। ਜਿੱਦਾਂ ਆਮ ਕੁੜੀਆਂ ਹੁੰਦੀਆਂ, ਉਹ ਜਲਦੀ ਆਏ ਨਹੀਂ ਵੀ ਕੋਈ ਛੇਤੀ ਬਾਹਰ ਨਿਕਲਦੇ, ਉਹਨਾਂ ਦੇ ਘਰ ਦੇ ਬਾਹਰ ਨਹੀਂ ਨਿਕਲਣ ਦਿੰਦੇ। ਜਿੱਦਾਂ ਸਾਨੂੰ ਘਰੋਂ ਵੀ ਸਪੋਰਟ ਵਧੀਆ ਮਿਲੀ ਆ, ਪਿੰਡ ਨੇ ਵੀ ਸਹਿਯੋਗ ਦਿੱਤਾ, ਅਜਮੇਰ ਅੰਕਲ ਜੀ ਜਿਨ੍ਹਾਂ ਨੇ ਅਕੈਡਮੀ ਚਲਾਈ ਸੀਗੀ, ਉਹਨਾਂ ਦੇ ਸਹਿਯੋਗ ਕਰਕੇ ਮੈਂ ਜੂਨੀਅਰ ਵਰਲਡ ਚੈਂਪੀਅਨ ਬਣੀ ਆ। ਤੇ ਅੱਗੇ ਦਾ ਮੇਰਾ ਟਾਰਗੇਟ ਇਹੀ ਆ ਕਿ ਮੈਂ ਓਲੰਪਿਕ ਤੱਕ ਜਾਵਾਂ, ਏਸ਼ੀਅਨ ਕਾਮਨਵੈਲਥ ਦੇ ਮੈਡਲ ਜਿੱਤਾਂ। ਬਹੁਤ ਵੱਡਾ ਟਾਰਗੇਟ ਆ, ਹਾਲੇ ਤਾਂ ਕੁਝ ਵੀ ਅਚੀਵ ਨਹੀਂ ਹੋਇਆ, ਹਾਲੇ ਤਾਂ ਕਾਫੀ ਜ਼ਿਆਦਾ ਮਿਹਨਤ ਕਰਦੀ ਆ, ਹੁਣ ਵੀ ਕਰ ਰਹੀ ਆ ਮਿਹਨਤ ਅੱਗੇ ਵਧਣ ਵਾਸਤੇ ਤੇ ਹੋਰ ਵੀ ਕਰਦੀ ਰਵਾਂਗੀ। ਮੈਂ ਥਰਡ ਕਲਾਸ ਤੋਂ ਬਾਕਸਿੰਗ ਸ਼ੁਰੂ ਕੀਤੀ ਸੀਗੀ 2008 ਚ, ਹੁਣ ਮੈਨੂੰ 16 ਸਾਲ ਹੋ ਗਏ ਬਾਕਸਿੰਗ ਕਰਦੀ ਨੂੰ। ਤੇ ਅੱਗੇ ਮੈਨੂੰ ਇਹੀ ਆ ਵੀ ਵੱਧ ਤੋਂ ਵੱਧ ਜ਼ਿਆਦਾ ਮੈਡਲ ਜਿੱਤਾਂ ਤੇ ਨਾਮ ਰੋਸ਼ਨ ਕਰਾਂ ਆਪਣੇ ਦੇਸ਼ ਦਾ, ਆਪਣੇ ਮਾਤਾ ਪਿਤਾ ਦਾ। ਇਹੀ ਚਾਹੁੰਦੀ ਹਾਂ।
ਕਿਉਂਕਿ ਜਿਹੜੀ ਲੋਕਾਂ ਨੇ ਹੁਣ ਇੰਟਰਵਿਊ ਦੇਖਣੀ ਸ਼ੁਰੂ ਕਰ ਦਿੱਤੀ ਆ, ਤੁਹਾਡਾ ਬੈਸਟ ਜਿਹੜਾ ਕਹਿੰਦੇ ਕਿ ਨੈਸ਼ਨਲ ਇੰਟਰਨੈਸ਼ਨਲ ਸਫ਼ਰ ਕਿੱਥੇ ਤੱਕ ਦਾ ਰਿਹਾ ਹੁਣ ਤੱਕ ਦਾ?
ਹਾਂਜੀ। ਮੇਰਾ ਸਭ ਤੋਂ ਵਧੀਆ ਸਫ਼ਰ ਜਿੱਦਾਂ ਜੂਨੀਅਰ ਵਰਲਡ ਚੈਂਪੀਅਨਸ਼ਿਪ ਚੋਂ ਮੈਂ ਗੋਲਡ ਜਿੱਤਿਆ, ਬਹੁਤ ਹੀ ਮਾਣ ਮਹਿਸੂਸ ਹੋਇਆ ਜਦੋਂ ਮੇਰਾ ਮੈਡਲ ਆਇਆ ਸੀ। ਪਿੰਡ ਦੇ ਲੋਕਾਂ ਨੂੰ ਬਹੁਤ ਖੁਸ਼ੀ ਆਈ, ਲੋਕ ਮੈਨੂੰ ਬਹੁਤ ਜ਼ਿਆਦਾ ਚੰਡੀਗੜ੍ਹ ਤੋਂ ਲੈ ਕੇ ਆਏ, ਬਹੁਤ ਹੀ ਇੰਟਰਵਿਊ ਵਾਲੇ ਘਰੇ ਆਉਂਦੇ ਸੀ, ਮਾਂ ਪਿਓ ਨੂੰ ਬਹੁਤ ਖੁਸ਼ੀ ਹੁੰਦੀ ਵੀ ਸਾਡੀ ਕੁੜੀ ਨੇ ਨਾਮ ਚਮਕਾਇਆ। ਏਦਾਂ ਬਹੁਤ ਮਾਣ ਮਹਿਸੂਸ ਹੁੰਦਾ। ਬਾਕੀ ਇੰਟਰਨੈਸ਼ਨਲ ਟੂਰਨਾਮੈਂਟ ਹੁੰਦੇ ਰਹਿੰਦੇ ਨੇ ਸਾਡੇ। ਜੂਨੀਅਰ ਦੀ ਪਹਿਲਾਂ ਮੈਂ ਫਿਰ ਯੂਥ ਖੇਡੀ, ਹੁਣ ਸੀਨੀਅਰ ਲੈਵਲ ਤੇ ਖੇਡਦੀ ਹਾਂ। ਨੈਸ਼ਨਲ ਗੇਮਸ ਹੁਣ ਮੈਂ 2 ਸਾਲ ਲਗਾਤਾਰ ਮੈਡਲ ਜਿੱਤ ਕੇ ਲਿਆ ਰਹੀ ਹਾਂ ਪੰਜਾਬ ਦੇ ਲਈ। ਏਦਾਂ ਹੀ ਸੀਨੀਅਰ ਨੈਸ਼ਨਲ ਖੇਡ ਕੇ ਆਈ ਹਾਂ, ਉਹਦੇ ਚੋਂ ਮੈਡਲ ਜਿੱਤ ਕੇ ਲਿਆਈ ਹਾਂ ਹੁਣ। ਤੇ ਏਦਾਂ ਹੀ ਇੰਟਰਨੈਸ਼ਨਲ ਟੂਰਨਾਮੈਂਟ ਹੁੰਦੇ ਰਹਿੰਦੇ ਨੇ, ਸਾਡੇ ਕੈਂਪ ਲੱਗਦੇ ਨੇ, ਅਸੀਂ ਉੱਥੇ ਟ੍ਰੇਨਿੰਗ ਕਰਦੇ ਹਾਂ। ਹੁਣ ਮੈਂ ਇਸ ਟਾਈਮ ਚੰਡੀਗੜ੍ਹ PIS Mohali ਉੱਥੇ ਟ੍ਰੇਨਿੰਗ ਕਰਦੀ ਹਾਂ।
ਦਰਸ਼ਕਾਂ ਨੂੰ ਬੜੇ ਹੀ ਮਾਣ ਨਾਲ ਮੈਂ ਦੁਬਾਰੇ ਕਹਿ ਰਿਹਾ ਆ, ਸਭ ਤੋਂ ਪਹਿਲਾਂ ਗੱਲ, ਅਸੀਂ ਫਿਲਮਾਂ ਦੇ ਵਿੱਚ ਬਹੁਤ ਕਿਰਦਾਰ ਦੇਖਦੇ ਹਾਂ, ਭਾਵੇਂ ਕਿ ਜੇਕਰ ਅਸੀਂ ਬਾਲੀਵੁੱਡ ਫਿਲਮਾਂ ਦੀ ਗੱਲ ਕੀਤੀ ਜਾਵੇ, ਚੱਕ ਦੇ ਇੰਡੀਆ ਹੋਵੇ ਜਾਂ ਕਈ ਅਜਿਹੀਆਂ ਬਾਕਸਿੰਗ ਤੇ ਵੀ ਫਿਲਮਾਂ ਬਣੀਆਂ ਵਾ, ਮੈਰੀ ਕੌਮ ਹੋਣਾਂ ਦੀ ਹੋ ਗਈ ਫਿਲਮ।
ਮੈਰੀ ਕੌਮ ਹੋ ਗਈ ਜਿੱਦਾਂ।
ਇਹ ਫਿਲਮਾਂ ਦੇ ਵਿੱਚ ਅਸੀਂ ਉਹ ਚੀਜ਼ਾਂ ਨੂੰ ਇਸ ਤਰ੍ਹਾਂ ਮਨ ਦੇ ਵਿੱਚ ਇੱਕ ਇਮੇਜ ਸੈੱਟ ਕਰ ਲੈਂਦੇ ਆ ਕਿ ਇਹ ਇੱਕ ਫਿਲਮੀ ਪਰਦਾ ਆ, ਪਰ ਅਸਲ ਜ਼ਿੰਦਗੀ ਦੇ ਵਿੱਚ ਕਿਵੇਂ ਇੱਕ ਪਿੰਡ ਦੀ ਕੁੜੀ ਇਸ ਮੁਕਾਮ ਤੇ, ਨਾ ਪਿੰਡ ਤੋਂ ਸ਼ਹਿਰ, ਸ਼ਹਿਰ ਤੋਂ ਜ਼ਿਲ੍ਹਾ, ਜ਼ਿਲ੍ਹੇ ਤੋਂ ਸਟੇਟ, ਸਟੇਟ ਤੋਂ ਆਪਣਾ ਗੱਲ ਕੀਤੀ ਜਾਵੇ ਪੂਰੇ ਦੇਸ਼, ਦੇਸ਼ ਤੋਂ ਬਾਅਦ ਇੰਟਰਨੈਸ਼ਨਲ ਤੱਕ ਪਹੁੰਚੀ ਹੈ ਤੇ ਸਿਲਵਰ ਤੱਕ ਮੈਡਲ ਹਾਸਲ ਕੀਤਾ ਹੋਇਆ। ਸਫ਼ਰ ਦੇ ਕੱਲੇ ਕੱਲੇ ਪਹਿਲੂ ਤੇ ਨਜ਼ਰ ਮਾਰਾਂਗੇ। ਜੇਕਰ ਗੱਲ ਕੀਤੀ ਜਾਵੇ ਮਨਦੀਪ, ਜਦੋਂ ਬੱਚਾ ਫਸਟ ਆਪਣੀ ਕੋਈ ਵੀ ਗੇਮ ਦੇ ਵਿੱਚ ਆਉਂਦਾ ਆ, ਕਈ ਵਾਰ ਤਾਂ ਬੱਚੇ ਇਸ ਤਰ੍ਹਾਂ ਦੇ ਹੁੰਦੇ ਆ ਕਿ ਮਾਪੇ ਗਾਈਡ ਕਰਦੇ ਆ, ਕਈ ਵਾਰ ਉਹਨਾਂ ਨੂੰ ਟੀਚਰਸ ਗਾਈਡ ਕਰਦੇ ਆ, ਉਹਨਾਂ ਦੇ ਪੀਟੀ ਮਾਸਟਰ ਗਾਈਡ ਕਰਦੇ ਆ। ਤੁਹਾਨੂੰ ਗਾਈਡੈਂਸ ਕਿਵੇਂ ਮਿਲੀ ਕਿ ਸ਼ੁਰੂ ਤੋਂ ਹੀ ਬਾਕਸਿੰਗ ਦਾ ਸੀਗਾ ਇੱਕ?
ਨਹੀਂ, ਸ਼ੁਰੂ ਤੋਂ ਤਾਂ ਨਹੀਂ। ਜਿੱਦਾਂ ਸਾਡੇ ਪਿੰਡ 'ਚ ਮਾਹੌਲ ਬਣਾਇਆ ਗਿਆ, ਬਲਵੰਤ ਸਿੰਘ ਸੰਧੂ ਨੇ, ਜਿਹੜੇ ਸਾਡੀ ਅਕੈਡਮੀ ਹੁਣ ਵੀ ਚਲਾ ਰਹੇ ਨੇ 5 ਜੈਬ ਦੀ, ਉਹਨਾਂ ਨੇ ਪਿੰਡ 'ਚ ਇੱਕ ਏਦਾਂ ਦਾ ਮਾਹੌਲ ਬਣਾਇਆ ਵੀ ਕੁੜੀਆਂ ਮੁੰਡੇ ਇਕੱਠੇ ਟ੍ਰੇਨਿੰਗ ਕਰਨ ਆਉਂਦੇ ਸਾਰੇ। ਜੇ ਕੋਈ ਮੁੰਡਾ ਆਉਂਦਾ, ਉਹਨਾਂ ਨਾਲ ਆਪਦੀ ਭੈਣ ਨੂੰ ਵੀ ਲੈ ਕੇ ਆਉਣਾ। ਸਾਰੇ ਕੋਈ ਏਦਾਂ ਦਾ ਮਾਹੌਲ ਨਹੀਂ, ਸਾਰੇ ਭੈਣ ਭਰਾ ਵਾਂਗੂ ਰਲ ਮਿਲ ਕੇ ਬੱਚੇ ਰਹਿੰਦੇ ਸੀ। ਏਦਾਂ ਹੀ ਅਸੀਂ, ਮੈਂ ਤਾਂ ਆਪਣੇ ਬ੍ਰਦਰ ਮੇਰਾ ਬਾਕਸਿੰਗ ਕਰਦਾ ਜਗਵਿੰਦਰ ਸਿੰਘ ਜੀ, ਉਹਨੂੰ ਦੇਖ ਕੇ ਉਹ ਜਾਂਦਾ ਸੀਗਾ, ਮੈਂ ਉਹਦੇ ਨਾਲ ਵੈਸੇ ਹੀ ਚਲੀ ਜਾਂਦੀ ਸੀ ਖੇਡਣ, ਜਿੱਦਾਂ ਹੁਣ ਬੱਚੇ ਆਉਂਦੇ ਆ ਛੋਟੇ ਦੇਖਣ, ਤੇ ਏਦਾਂ ਦੇਖ ਦੇਖ ਕੇ ਮੈਨੂੰ ਵੀ ਹੋਇਆ, ਦੇਖ ਕੇ ਉਸ ਟਾਈਮ ਟੀਵੀ ਵੀ ਨਹੀਂ ਹੁੰਦੇ ਸੀ, ਇੰਨਾ ਦੇਖਦੇ ਵੀ ਨਹੀਂ ਸੀਗੇ ਟੀਵੀ, ਨਾ ਫੋਨ ਹੁੰਦੇ ਸੀਗੇ, ਨਾ ਇੰਨਾ ਪਤਾ ਸੀਗਾ ਜਦੋਂ ਮੈਂ ਬਾਕਸਿੰਗ ਸ਼ੁਰੂ ਕੀਤੀ ਸੀਗੀ। ਤੇ ਏਦਾਂ ਹੀ ਬਸ ਦੇਖ ਦੇਖ ਕੇ ਜਦੋਂ ਮੈਡਲ ਆਉਣ ਲੱਗੇ, ਫਿਰ ਸਾਨੂੰ ਵੀ ਹੋਇਆ ਵੀ ਅਸੀਂ ਜਿੱਤ ਕੇ ਆਈਏ ਮੈਡਲ। ਤੇ ਕਾਫੀ ਕੁਝ ਬਾਹਰ ਆਉਣ ਜਾਣ ਨੂੰ ਮਿਲਦਾ, ਸਰਕਾਰ ਵੱਲੋਂ ਫ੍ਰੀ, ਜਿੱਦਾਂ ਇੰਟਰਨੈਸ਼ਨਲ ਟੂਰ ਲੱਗਦੇ ਨੇ, ਫ੍ਰੀ ਜਹਾਜ਼ ਦੇ ਝੂਟੇ ਮਿਲਦੇ ਆ ਜੀ, ਬਹੁਤ ਕੁਝ ਦੇਖਣ ਨੂੰ ਵੀ ਮਿਲਦਾ, ਸਿੱਖਣ ਨੂੰ ਵੀ ਮਿਲਦਾ ਵਾ। ਤਾਂ ਕਰਕੇ ਏਦਾਂ ਵਧੀਆ ਲੱਗਦਾ, ਗੇਮ ਦੇ ਨਾਲ ਨਾਲ ਸਾਨੂੰ ਹੋਰ ਵੀ ਵਧੀਆ ਤਜਰਬੇ
ਅੱਛਾ, ਦੇਖੋ, ਮੈਂ ਦੁਬਾਰੇ ਫੇਰ ਹੋਰ ਦਰਸ਼ਕਾਂ ਤੱਕ ਆ ਜਾਂਦਾ ਵਾਂ। ਕੀ ਤੁਸੀਂ ਸਟੱਡੀ ਕਰਦੇ ਪਏ ਹੋ? ਕੀ ਤੁਸੀਂ ਸਭ ਤੋਂ ਪਲੱਸ 2, BA, BEd, BCom ਕਰ ਲਈ ਹੋਣੀ ਆ, ਪਰ ਕਈ ਵਾਰ ਸਾਡੇ ਜ਼ਿਹਨ ਦੇ ਵਿੱਚ ਇਹ ਆ ਜਾਂਦਾ ਕਿ ਮੈਂ ਸਟੱਡੀ ਕਰਦੀ ਹਾਂ ਜਾਂ ਕਰਦਾ ਹਾਂ, ਤੇ ਮੈਂ ਸਟੱਡੀ ਦੇ ਵਿੱਚ ਹੁਣ ਤੱਕ ਬੈਚਲਰਸ ਕਰ ਲਈ ਆ, ਮਾਸਟਰਸ ਕਰ ਲਈ ਆ, PhD ਕਰ ਲਈ ਆ, ਤੇ ਮੇਰਾ ਸਫ਼ਰ ਬਹੁਤ ਹੀ ਔਖਾ ਰਿਹਾ। ਪਰ ਮੈਂ ਤੁਹਾਡੀ ਸਟੱਡੀ ਤੇ ਆ ਜਾਂਦਾ, ਹੁਣ ਤੱਕ ਤੁਸੀਂ ਕਿੰਨੀ ਕੁ ਸਟੱਡੀ ਕਰ ਚੁੱਕੇ ਹੋ?
ਜਿੱਦਾਂ ਜ਼ਿਆਦਾਤਰ ਤਾਂ ਬਹੁਤ ਲੋਕਾਂ ਦੀ ਸੋਚ ਇਹ ਆ ਕਿ ਜਿਹੜੇ ਖੇਡਣ ਵਾਲੇ ਬੱਚੇ ਉਹ ਪੜ੍ਹ ਨਹੀਂ ਸਕਦੇ। ਬਹੁਤ ਜ਼ਿਆਦਾ ਲੋਕ ਏਦਾਂ, ਜਿੱਦਾਂ ਹਰਿਆਣੇ 'ਚ ਨਾ ਬੱਚੇ ਬਹੁਤ ਜ਼ਿਆਦਾ ਪੜ੍ਹਦੇ ਨਹੀਂ, ਜੇ ਖੇਡਾਂ ਵੱਲ ਤਾਂ ਖੇਡਾਂ ਵੱਲ ਧਿਆਨ ਉਹਨਾਂ ਦਾ। ਜ਼ਿਆਦਾਤਰ ਬੱਚਿਆਂ ਨੇ ਪਲੱਸ 2 ਕੀਤੀ ਹੁੰਦੀ ਹੈ, ਵੱਧ ਤੋਂ ਵੱਧ BA। ਪਰ ਸਾਡੇ ਇੱਧਰ ਜਿਹੜੇ ਅਕੈਡਮੀ ਦੇ ਨੇ, ਇਹ ਸਾਨੂੰ ਇਹੀ ਸਿਖਾਉਂਦੇ ਨੇ, ਬਲਵੰਤ ਸਰ ਸਾਨੂੰ ਹੁਣ ਵੀ ਕਹਿੰਦੇ ਨੇ ਕਿ ਤੁਹਾਡਾ ਥੋੜ੍ਹੀ ਜਿਹੀ ਗੇਮ ਆ ਤਾਂ ਤੂੰ ਪੇਪਰ ਵੀ ਕਲੀਅਰ ਕਰ ਸਕਦੀ ਆ, ਵੀ ਤੁਹਾਨੂੰ ਸਪੋਰਟਸ ਦੇ ਨਾਲ ਇਹ ਵੀ ਨੰਬਰ ਲੱਗਣਗੇ। ਮੈਂ ਪਲੱਸ 2 ਕੀਤੀ ਹੈ ਗਵਰਨਮੈਂਟ ਸਕੂਲ 'ਚ, ਇਹ ਤੋਂ ਬਾਅਦ BA ਕੀਤੀ ਆ, ਫਿਰ ਹੁਣ MA ਕੀਤੀ ਆ ਹਿਸਟਰੀ ਦੀ, ਇਹ ਤੋਂ ਬਾਅਦ ਹੁਣ BPEd ਕਰ ਰਹੀ ਹਾਂ, ਇਹ ਤੋਂ ਬਾਅਦ MPEd ਕਰਨੀ ਆ।
ਤੁਸੀਂ ਹੁਣ ਸੁਣ ਲਿਆ ਜਨਾਬ ਵੀ ਪਲੱਸ 2 ਵੀ ਕੀਤੀ ਆ, BA, MA ਤੇ ਉਸ ਤੋਂ ਉੱਪਰਲੀਆਂ ਜਿਹੜੀ ਸਿੱਖਿਆ ਉਹ ਵੀ ਹਾਸਲ ਕੀਤੀ ਜਾ ਰਹੀ ਹੈ। ਕਿਉਂਕਿ ਇਹ ਮੈਂ ਸਵਾਲ ਇਸ ਕਰਕੇ ਚੁੱਕਿਆ ਹੈ, ਕਈ ਲੋਕ ਥੋੜ੍ਹਾ ਜਿਹਾ ਪੜ੍ਹ ਕੇ ਆਪਣੀ ਜ਼ਿੰਦਗੀ ਨੂੰ ਇਹ ਸਮਝ ਲੈਂਦੇ ਕਿ ਮੈਂ ਆਪਣੇ ਮੁਕਾਮ ਤੇ ਪਹੁੰਚ ਗਿਆ, ਪਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਵਾਦ ਨਹੀਂ ਲੈਂਦੇ। ਸਵਾਦ ਦੀ ਗੱਲ ਕਰਦਾ ਆ ਮੈਂ, ਗਲਤ ਨਸ਼ਿਆਂ ਦੀ ਗੱਲ ਨਹੀਂ ਕਰਦਾ। ਨਸ਼ਿਆਂ ਜੇਕਰ ਅਸੀਂ ਖੇਡਾਂ ਦਾ ਲਾ ਲਵਾਂਗੇ ਜਾਂ ਆਪਣੀ ਜ਼ਿੰਦਗੀ ਨੂੰ ਜਿਸ ਮੁਕਾਮ ਤੇ ਪਹੁੰਚਣਾ ਹੈ ਉਸ ਮੁਕਾਮ ਨੂੰ ਹਾਸਲ ਕਰਨ ਦਾ ਲਾ ਲਵਾਂਗੇ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਉਹ ਸਵਾਦ ਵੀ ਪੈਦਾ ਹੋ ਜਾਣੇ ਆ। ਕਈ ਵਾਰ ਪੜ੍ਹਾਈ ਕਰਕੇ ਅਸੀਂ ਇੰਨੇ ਸਟ੍ਰੈਸ ਦੇ ਵਿੱਚ ਆ ਜਾਂਦੇ ਹਾਂ ਕਿ ਅਸੀਂ ਜ਼ਿੰਦਗੀ ਨਹੀਂ ਮਾਣ ਸਕਦੇ। ਤੁਸੀਂ ਪੜ੍ਹਾਈ ਵੀ ਕਰਦੇ ਹੋ ਇੰਨੀ, ਹਨਾ, ਹਾਈ ਸਟੱਡੀ ਕਰਦੇ ਪਏ ਹੋ।
ਤੇ ਨਾਲ ਸ਼ੌਕ ਨਾਲ ਆਪਣੀ ਬਾਕਸਿੰਗ ਵੀ ਕਰਦੇ ਹੋ।
ਹਾਂਜੀ।
ਤਾਂ ਇਸ ਜ਼ਿੰਦਗੀ ਦੇ ਰੁਝਾਨ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਕਈ ਵਾਰ ਮਨ ਦੇ ਵਿੱਚ ਐ ਨਹੀਂ ਆ ਜਾਂਦਾ, ਯਾਰ ਉਹ ਕੁੜੀ ਜਾਂ ਉਹ ਮੁੰਡਾ ਵਾ, ਉਹ ਫ੍ਰੀ ਟਾਈਮ ਦੇ ਵਿੱਚ ਆਪਣੇ ਸਹੇਲੀਆਂ ਦੇ ਨਾਲ ਘੁੰਮਣ ਚਲੇ ਜਾਂਦੇ ਆ ਜਾਂ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਛਾਏ ਰਹਿੰਦੇ ਆ ਤੇ ਮੈਨੂੰ ਟਾਈਮ ਨਹੀਂ ਮਿਲਦਾ?
ਹਾਂਜੀ, ਜਿੱਦਾਂ ਕਈ ਵਾਰ ਹੁੰਦਾ ਵੀ ਸਾਡੇ ਕੋਲ ਤਾਂ ਇੰਨੀ ਹਾਰਡ ਟ੍ਰੇਨਿੰਗ ਕਰਦੇ ਆ, ਕਦੇ ਕਦੇ ਜਦੋਂ ਕੰਪੀਟੀਸ਼ਨ ਹੁੰਦਾ ਸੀ ਤਿੰਨ ਟਾਈਮ ਟ੍ਰੇਨਿੰਗ ਵੀ ਕਰਦੇ ਆ, ਟਾਈਮ ਹੀ ਨਹੀਂ ਲੱਗਦਾ। ਕਈ ਲੋਕ ਤਾਂ ਹੁਣ ਫੋਨ ਦੇਖਦੇ ਰਹਿੰਦੇ ਆ, ਟਾਈਮ ਨਾਲ ਸੌਣਾ, ਟਾਈਮ ਵਧੀਆ ਡਾਈਟ ਖਾਣੀ, ਆਪਦਾ ਮਤਲਬ ਏਦਾਂ ਸਾਡੀ ਰੂਟੀਨ ਬਣੀ ਹੁੰਦੀ ਹੈ। ਸੁਬਾਹ 4 ਵਜੇ ਉੱਠ ਖੜਨਾ, 5 ਵਜੇ ਗਰਾਊਂਡ ਜਾਂਦੇ ਅਸੀਂ ਹਰ ਰੋਜ਼, ਤੇ ਸ਼ਾਮ ਨੂੰ ਉਹੀ ਸ਼ਡਿਊਲ ਬਣਿਆ ਹੁੰਦਾ ਸਪੋਰਟਸਮੈਨ ਦਾ ਨਾ, ਇੱਕ ਡਿਸਿਪਲਨ ਹੁੰਦਾ, ਉਹ ਬਹੁਤ ਵਧੀਆ ਫੋਲੋ ਕਰਦੇ ਅਸੀਂ। ਜਿੱਦਾਂ ਗੇਮ ਦਾ, ਖਾਣ ਦਾ, ਡਾਈਟ ਵੀ ਬਹੁਤ ਵਧੀਆ ਖਾਂਦੇ ਆ। ਤੇ ਪਰ ਕਦੇ ਕਦੇ ਟ੍ਰੇਨਿੰਗ ਕਰਦੇ ਏਦਾਂ ਲੱਗਦਾ ਵੀ ਨਹੀਂ ਕੁਝ ਬਣ ਰਿਹਾ, ਛੱਡ ਦਈਏ, ਸਰਕਾਰ ਵਗੈਰਾ ਨਹੀਂ ਕੁਝ ਕਰਦੀ ਤਾਂ ਬਾਕਸਿੰਗ ਛੱਡ ਦਈਏ, ਬਾਹਰ ਚਲੇ ਜਾਈਏ, ਜਿੱਦਾਂ ਸਾਰੇ ਬਾਹਰ ਚਲੇ ਜਾਂਦੇ ਆ। ਪਰ ਸੋਚਦੇ ਆ ਵੀ ਇੰਨੇ ਟਾਈਮ ਦੀ ਮਿਹਨਤ ਕੀਤੀ ਹੈ, ਸਾਰੀ ਖਰਾਬ ਹੋ ਜੂਗੀ, ਚਲੋ ਕੋਈ ਨਾ, ਕਿਤੇ ਨਾ ਕਿਤੇ ਦਿਨ ਮੁਕਾਮ ਮਿਲੂਗਾ ਹੀ।
ਓਕੇ, ਹੁਣ ਆਪਾਂ ਨਾਰਮਲ ਸਵਾਲਾਂ ਤੇ ਆ ਜਾਂਦੇ ਆ। ਜਦੋਂ ਇੱਕ ਸ਼ਹਿਰ ਦਾ ਜਾਂ ਪਿੰਡ ਦਾ ਬੱਚਾ ਇਹ ਸੋਚਦਾ ਕਿ ਮੈਂ ਕਿਸੇ ਗੇਮ ਦੇ ਵਿੱਚ ਜਾਣਾ, ਅਸੀਂ ਕ੍ਰਿਕਟ ਨੂੰ ਇੱਕ ਖੇਡਾਂ ਮੰਨੀ ਬੈਠੇ ਆ।
ਹਾਂਜੀ।
ਤੁਸੀਂ ਬਾਕਸਿੰਗ ਦੀ ਗੱਲ ਲੈ ਲੈਂਦੇ ਆ, ਉਹ ਡਰਦਾ ਇਸ ਕਰਕੇ ਆ ਕਿ ਮੇਰੇ ਪੰਚ ਵੱਜੇ ਆ, ਜਿਵੇਂ ਫਿਲਮਾਂ ਦੇ ਵਿੱਚ ਦੇਖਦੇ ਖੂਨ ਨਿਕਲ ਗਿਆ, ਇੰਜਰੀ ਹੋ ਗਈ। ਅਸਲ ਦੇ ਵਿੱਚ ਬਾਕਸਿੰਗ ਇਹ ਹੈ ਕਿ ਕੀ ਹੁੰਦੀ ਹੈ?
ਨਹੀਂ, ਹੈ ਤਾਂ ਬਹੁਤ ਔਖੀ ਗੇਮ ਆ, ਕਿਉਂਕਿ ਡਰਨ ਵਾਲੀ ਵੀ ਹੈਗੀ ਆ, ਪਰ ਇਹ ਜਦੋਂ ਆਪਾਂ ਸ਼ੁਰੂ ਤੋਂ ਇੱਕ ਵਾਰ ਸਟਾਰਟ ਕਰ ਦਿੰਦੇ ਹਾਂ, ਇਹ 'ਚ ਪੈ ਜਾਂਦੇ ਆ, ਫਿਰ ਸਾਰੇ ਆਪਣੇ ਡਰ ਨਿਕਲ ਜਾਂਦੇ ਆ। ਜਦੋਂ ਮੁੱਕਾ ਵੱਜਦਾ ਫਿਰ ਤਾਂ ਹੁਣ ਸਾਨੂੰ ਫਰਕ ਹੀ ਨਹੀਂ ਪੈਂਦਾ ਪੰਚ ਦਾ, ਤਾਂ ਇੱਕ ਗੇਮ ਬਣ ਗਈ। ਅਸੀਂ ਤਾਂ ਇੱਕ ਸ਼ੌਂਕ ਨੂੰ ਵਧੀਆ ਵਧੀਆ ਖੇਡਦੇ ਆ, ਸ਼ੌਂਕ ਹੋ ਗਿਆ ਹੁਣ ਤਾਂ ਸਾਨੂੰ ਖੇਡਣ ਦਾ। ਜੇ ਅਸੀਂ ਹੁਣ ਇੱਕ ਟਾਈਮ ਸੁਬਾਹ ਟ੍ਰੇਨਿੰਗ ਤੇ ਨਾ ਜਾਈਏ, ਫਿਰ ਸਾਨੂੰ ਏਦਾਂ ਲੱਗਦਾ ਵੀ ਅਸੀਂ ਬਹੁਤ ਪਿੱਛੇ ਚਲੇ ਗਏ। ਟ੍ਰੇਨਿੰਗ ਨਾਲ ਵੀ ਇੰਨਾ ਪਿਆਰ ਹੋ ਗਿਆ ਤੇ ਬਾਕਸਿੰਗ ਨਾਲ ਵੀ ਕਿ ਹੁਣ ਤਾਂ ਉਹ ਕਮ ਸੇ ਕਮ ਜਿੰਨਾ ਟਾਈਮ ਹੈਗੇ ਆ ਟ੍ਰੇਨਿੰਗ ਤਾਂ ਕਰਾਂਗੇ, ਚਾਹੇ ਮੈਡਲ ਨਾ ਆਉਣ ਚਾਹੇ ਨਾ ਆਉਣ।
ਜੇਕਰ ਗੱਲ ਕੀਤੀ ਜਾਵੇ, ਜਦੋਂ ਆਪਾਂ ਟ੍ਰੇਨਿੰਗ ਤੇ ਸਵੇਰੇ ਜਾਂਦੇ ਆ ਜਾਂ ਸ਼ਾਮ ਨੂੰ ਜਾਂਦੇ ਆ, ਡਾਈਟ ਪਲਾਨ ਦੀ ਗੱਲ ਕੀਤੀ ਜਾਵੇ, ਬਹੁਤ ਮਹਿੰਗਾ ਡਾਈਟ ਪਲਾਨ ਆ ਕਿ ਜਿਵੇਂ ਘਰ ਦੇ ਵਿੱਚ ਨਾਰਮਲ ਚੀਜ਼ਾਂ ਮਿਲ ਜਾਂਦੀਆਂ?
ਹਾਂਜੀ। ਜਿੱਦਾਂ ਹੁਣ ਤਾਂ ਨਾਰਮਲ ਛੁੱਟੀ ਤੇ ਅਸੀਂ ਰੈਸਟ ਤੇ ਚੱਲ ਰਹੇ ਹਾਂ, ਹਾਲੇ ਸਾਡੇ ਮੈਚ ਨਹੀਂ ਹੈਗੇ। ਹੁਣ ਤਾਂ ਨਾਰਮਲ ਘਰੇ ਹੀ ਖਾਂਦੇ ਆ, ਜਿੰਨੀ ਕੁ ਡਾਈਟ ਘਰ ਦੇ ਦੇ ਸਕਦੇ ਆ। ਜਿੱਦਾਂ ਕੈਂਪ ਵਗੈਰਾ ਤੇ ਹੁੰਦੇ ਆ ਜਾਂ ਚੰਡੀਗੜ੍ਹ ਹੁੰਦੇ ਆ, ਉੱਥੇ ਸਾਡੀ ਗਵਰਨਮੈਂਟ ਵੱਲੋਂ ਡਾਈਟ ਉਹ ਵਧੀਆ ਹੁੰਦੀ ਆ, ਉਹ ਉਸ ਹਿਸਾਬ ਨਾਲ ਫੋਲੋ ਕਰਦੇ।
ਠੀਕ ਹੈ, ਫਿਰ ਵੀ ਇੱਕ ਆਈਡੀਆ, ਕੀ ਕੀ ਚੀਜ਼ਾਂ ਹੁੰਦੀਆਂ?
ਜਿੱਦਾਂ ਸੁਬਾਹ ਹੋ ਗਿਆ ਬ੍ਰੇਕਫਾਸਟ 'ਚ ਪਨੀਰ, ਆਂਡੇ ਵਗੈਰਾ, ਦਲੀਆ ਵਗੈਰਾ ਤੇ ਦੁੱਧ ਵਗੈਰਾ ਹੋ ਗਏ ਨਾਰਮਲ। ਦੁਪਹਿਰੇ ਰੋਟੀ ਵਗੈਰਾ ਵਧੀਆ ਮਿਲਦੀ ਹੈ ਸਾਰੀ, ਦੋ ਟਾਈਮ ਸਬਜ਼ੀਆਂ, ਦਾਲ ਵਗੈਰਾ ਨਾਲ। ਰਾਤ ਨੂੰ ਕੁਝ ਵਧੀਆ ਮਤਲਬ
ਜਿਵੇਂ ਲੋਕ ਸੋਚਦੇ ਆ ਜਿਹੜੇ ਕਿ ਸਪੋਰਟਸਮੈਨਸ਼ਿਪ ਦੀ ਅੰਦਰੋਂ ਤਾਂ ਰੱਖਦੇ ਆ ਤੀਬਰਤਾ, ਵੀ ਯਾਰ ਮੈਨੂੰ ਪ੍ਰੋਟੀਨ ਲੈਣੇ ਪੈਣੇ ਆ, ਕ੍ਰੀਏਟਿਨ ਲੈਣੇ ਪੈਣੇ ਆ, ਘੰਟੇ ਘੰਟੇ ਬਾਅਦ ਪਨੀਰ, ਬਦਾਮ ਖਾਣਾ, ਇੰਨਾ ਤਾਂ ਨਹੀਂ ਕੁਝ ਹੁੰਦਾ?
ਇਹਦੇ ਨਾਲ ਆਪਣੀ ਆਪਣੀ ਸੋਚ ਆਈ ਦਿਮਾਗ ਦੀ। ਤਕੜੇ ਸ਼ੁਰੂ ਤੋਂ ਹੁਣ ਜਦੋਂ ਅਸੀਂ ਵਰਲਡ ਚੈਂਪੀਅਨਸ਼ਿਪ ਜਿੱਤ ਕੇ ਆਈ ਹਾਂ, ਮੈਂ ਉਦੋਂ ਇੱਥੇ ਘਰੇ ਹੀ ਰਹਿ ਕੇ ਟ੍ਰੇਨਿੰਗ ਕੀਤੀ, ਉਦੋਂ ਮੈਂ ਬਾਹਰ ਕਿਸੇ ਸੈਂਟਰ 'ਚ ਟ੍ਰੇਨਿੰਗ ਕਰਦੀ ਸੀ।
ਓਕੇ।
ਉਦੋਂ ਵੀ ਇਹੀ ਡਾਈਟ ਖਾਂਦੇ ਸੀਗੇ। ਇਹ ਤਾਂ ਦਿਮਾਗ ਤੇ ਬਹਿ ਗਈਆਂ ਪਹਿਲਾਂ ਵਾਲੀਆਂ ਡਾਈਟਾਂ, ਘਰ ਦਾ ਦੁੱਧ, ਦਹੀਂ, ਇਹੀ ਡਾਈਟ ਵਧੀਆ। ਬਸ ਮਿਹਨਤ ਹੋਵੇ। ਇਹ ਤਾਂ ਦਿਮਾਗ ਦੀ ਉਹੀ ਬੱਚੇ ਨੇ ਜਿਹਨਾਂ ਨਹੀਂ ਕੁਛ ਕਰਨਾ, ਇਹੀ ਸੋਚਦੇ ਡਾਈਟ ਨਹੀਂ ਮਿਲੀ ਮੈਨੂੰ, ਪ੍ਰੋਟੀਨ ਨਹੀਂ ਮਿਲਿਆ, ਆਹ ਨਹੀਂ ਕੀਤਾ, ਟ੍ਰੇਨਿੰਗ ਕੀਤੀ ਨਹੀਂ ਹੁੰਦੀ, ਬਸ ਘਰਦਿਆਂ ਨੂੰ ਦੋਸ਼ ਦੇਈ ਜਾਣਾ ਜਾਂ ਹੋਰ।
ਮਨਦੀਪ, ਜਦੋਂ ਤੁਸੀਂ ਫਸਟ ਟਾਈਮ ਆਪਣੇ ਪਿੰਡ ਤੋਂ ਬਾਹਰ ਨਿਕਲੇ, ਸ਼ਹਿਰ ਦਾ ਮਾਹੌਲ ਦੇਖਿਆ ਜਾਂ ਸ਼ਹਿਰ ਦੇ ਪਲੇਅਰਸ ਨਾਲ ਖੇਡੇ, ਮਨ ਦੇ ਵਿੱਚ ਸੀ ਕਿਤੇ ਨਾ ਕਿਤੇ ਯਾਰ ਮੈਂ ਉਹ ਜ਼ਿਆਦਾ ਵੱਡੇ ਸ਼ਹਿਰ ਤੋਂ ਆਇਆ, ਵਧੀਆ ਸੈਂਟਰ ਤੋਂ ਖੇਡ ਕੇ ਆਇਆ ਹੋਣਾ, ਮੈਨੂੰ ਕਿਤੇ ਜਲਦੀ ਨਾ ਨੌਕਆਊਟ ਕਰ ਦੇਵੇ?
ਹਾਂਜੀ।
ਨਹੀਂ, ਜਿੱਦਾਂ ਪਹਿਲਾਂ ਪਹਿਲਾਂ ਅਸੀਂ ਖੇਡਣ ਜਾਂਦੇ ਸੀ, ਸਾਨੂੰ ਡਰ ਲੱਗਦਾ ਹੁੰਦਾ ਸੀ ਵੀ ਯਾਰ ਇਹ ਪਤਾ ਨਹੀਂ ਕਿੱਦਾਂ ਦੇ ਹੋਣਗੇ। ਹਰਿਆਣੇ ਦਾ ਨਾਮ ਸੁਣਿਆ, ਹਰਿਆਣੇ ਤਾਂ ਜਗ੍ਹਾ ਜਗ੍ਹਾ ਤੇ ਬਾਕਸਿੰਗ ਆ, ਤੁਸੀਂ ਵੀ ਸੁਣਿਆ ਹੀ। ਕਿਉਂਕਿ ਉੱਥੋਂ ਦੇ ਬੱਚਿਆਂ ਨੂੰ ਪ੍ਰਮੋਟ ਬਹੁਤ ਕਰਦੇ ਆ, ਉਹਨਾਂ ਨੂੰ ਸਪੋਰਟ ਬਹੁਤ ਜ਼ਿਆਦਾ ਗਵਰਨਮੈਂਟ ਦੀ ਵੀ ਤੇ ਉਹਨਾਂ ਦੇ ਪੇਰੈਂਟਸ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ, ਉਹਨਾਂ ਦਾ ਖਾਣ ਪੀਣ ਦਾ ਬਹੁਤ, ਉਹਨਾਂ ਦਾ ਇਹੀ ਹੈ ਜੇ ਉਹ ਗੇਮ ਵੱਲ ਚਲੇ ਗਏ ਤਾਂ ਉਹਨਾਂ ਨੇ ਗੇਮ ਤੇ ਹੀ ਪੂਰਾ ਫੋਕਸ ਕਰਕੇ ਹੀ ਰੱਖਣਾ। ਏਦਾਂ ਹੁਣ ਪੂਰਾ ਨੈਸ਼ਨਲ ਲੈਵਲ ਤੇ ਹਰਿਆਣੇ ਦੀ ਟੀਮ ਦੀ ਪੂਰੀ ਜ਼ਿਆਦਾ ਚੱਲਦੀ ਹੈ, ਪੰਜਾਬ ਤਾਂ ਬਹੁਤ ਘੱਟ, ਬਹੁਤ ਘੱਟ ਪਰਸੈਂਟ।
ਜਿਵੇਂ ਤੁਸੀਂ ਪਹਿਲੀ ਵਾਰ ਜਦੋਂ ਖੇਡਣ ਗਏ, ਕਿਸੇ ਹੋਰ ਖਿਡਾਰੀ ਦੇ ਨਾਲ ਬਾਕਸਿੰਗ ਕਰਨ ਦਾ ਮੌਕਾ ਮਿਲਿਆ, ਉਦੋਂ ਜ਼ਿਹਨ ਦੇ ਵਿੱਚ ਕੀ ਚੱਲਦਾ ਪਿਆ ਸੀ?
ਹਾਂਜੀ, ਹਾਂਜੀ, ਹਾਂ। ਉਦੋਂ ਇਹੀ ਸੋਚਦੇ ਸੀਗੇ ਕਿ ਪਤਾ ਨਹੀਂ ਕਿਵੇਂ ਹੋਊਗਾ, ਕਿਵੇਂ ਦੀ ਕੁੜੀ ਹੋਊਗੀ, ਕਿਤੇ ਜ਼ਿਆਦਾ ਨਾ ਮਾਰੇ, ਅਸੀਂ ਨਾਕਆਊਟ ਨਾ ਹੋ ਜਾਈਏ, RSC ਨਾ ਹੋ ਜਾਈਏ। ਤੇ ਡਰ ਜਿਹਾ ਵੀ ਲੱਗਦਾ ਹੁੰਦਾ, ਪਰ ਜਦੋਂ ਹੌਲੀ ਹੌਲੀ ਖੇਡਣ ਲੱਗ ਗਏ ਫੇਰ ਤਾਂ ਡਰ ਜਿਹਾ ਨਿਕਲ ਗਿਆ। ਹੁਣ ਨਹੀਂ ਡਰ ਲੱਗਦਾ ਜੀ ਖੇਡਦੇ ਹੋਏ।
ਠੀਕ ਹੈ। ਅੱਛਾ, ਜਦੋਂ ਆਪਾਂ ਆਊਟ ਆਫ ਆਪਣੇ ਸਟੇਟ, ਜ਼ਿਲ੍ਹੇ ਤੋਂ ਬਾਹਰ, ਡਿਸਟ੍ਰਿਕਟ ਤੋਂ ਬਾਹਰ ਜਾਂਦੇ ਆ, ਸਟੇਟ ਦੇ ਵਿੱਚ ਕਿਤੇ ਨੈਸ਼ਨਲ ਚਲੇ ਜਾਂਦੇ ਆ, ਜਿਹੜਾ ਉੱਥੋਂ ਦਾ ਮਾਹੌਲ ਹੁੰਦਾ ਆ, ਕਹਿੰਦੇ ਨੇ ਕਿ ਜਦੋਂ ਅਸੀਂ ਹੋਰ ਵੱਡੇ ਖਿਡਾਰੀਆਂ ਦੇ ਨਾਲ, ਵੱਡੇ ਲੋਕਾਂ ਦੇ ਨਾਲ ਰਹਿਣ ਦੀ ਕੋਸ਼ਿਸ਼ ਕਰਦੇ ਤਾਂ ਸਿੱਖਣ ਨੂੰ ਮਿਲਦਾ, ਇਹ ਸੱਚ ਕਿੰਨਾ ਕੁ?
ਹਾਂਜੀ, ਨੈਸ਼ਨਲ ਦੇ ਇੰਟਰਨੈਸ਼ਨਲ। ਹਾਂਜੀ, ਇਹ ਸੱਚ ਹੀ ਆ। ਜਿੱਦਾਂ ਅਸੀਂ ਨੈਸ਼ਨਲ ਲੈਵਲ ਤੇ ਜਾਂਦੇ ਹਾਂ, ਹੁਣ ਪਹਿਲਾਂ ਜੂਨੀਅਰ ਯੂਥ ਤੇ ਚਲੋ ਇੰਨਾ ਨਹੀਂ ਸੀ, ਹੁਣ ਸੀਨੀਅਰ ਲੈਵਲ ਤੇ ਜਾਂਦੇ ਹਾਂ, ਉੱਥੇ ਸਾਰੇ ਜਿੱਦਾਂ ਮੈਰੀ ਕੌਮ ਵੀ ਖੇਡਣ ਆਉਂਦੀ ਆ, ਲਵਲੀਨਾ ਹੋ ਗਈ ਸੀ ਜਿਹੜੀ ਓਲੰਪਿਕ ਮੈਡਲਿਸਟ ਆ, ਬਹੁਤ ਕੁੜੀਆਂ ਜਿਹੜੀਆਂ ਸਾਡੇ ਤੋਂ ਬਹੁਤ ਜ਼ਿਆਦਾ ਓਵਰ ਏਜ ਵੀ ਹੁੰਦੀਆਂ, 34 ਸਾਲ, 35 ਸਾਲ।
ਹੂੰ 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 ਅੱਛਾ। ਹੂੰ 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 ਹੂੰ
ਜ਼ਿਆਦਾਤਰ ਸੀਨੀਅਰ ਤਾਂ ਹੁਣ 20 ਤੋਂ ਬਾਅਦ ਸਾਰੇ ਸੀਨੀਅਰ ਹੀ ਆ, 40 ਸਾਲ ਤੱਕ ਖੇਡ ਸਕਦੇ ਸਾਰੇ, ਜ਼ਿਆਦਾਤਰ ਸੀਨੀਅਰ।
ਠੀਕ ਹੈ।
ਅਸੀਂ ਹੁਣ ਨਵੇਂ ਨਵੇਂ ਸੀਨੀਅਰ ਚ ਆਏ ਆ, ਉਹਨਾਂ ਨੂੰ ਦੇਖ ਕੇ ਲੱਗਦਾ ਆ ਇਹ ਇੰਨੇ ਵੱਡੇ ਨੇ।
ਹੂੰ ਹੂੰ
ਉਹਨਾਂ ਨੂੰ ਅਸੀਂ ਇੰਸਟਾਗ੍ਰਾਮ ਤੇ, YouTube ਤੇ ਉਹਨਾਂ ਦੀਆਂ ਵੀਡੀਓਜ਼ ਦੇਖਦੇ ਆ, ਯਾਰ ਇਹ ਮਤਲਬ ਕਾਫੀ ਸੀਨੀਅਰ ਨੇ ਸਾਡੇ ਤੋਂ, ਉਹਨਾਂ ਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਆ।
ਹੂੰ
ਇਹ ਜੋਬਾਂ ਦੇ ਵੀ ਨੇ ਜ਼ਿਆਦਾਤਰ, ਰੇਲਵੇ 'ਚ ਹੋ ਗਏ, ਕੋਈ ਸਰਵਿਸ 'ਚ ਹੋ ਗਿਆ, ਅਲੱਗ-ਅਲੱਗ ਜੋਬਾਂ ਦੇ ਨੇ ਸਾਰੇ, ਪੰਜਾਬ ਪੁਲਿਸ ਦੇ।
ਹੂੰ
ਅਸੀਂ ਤਾਂ ਉਹਨਾਂ ਅੱਗੇ ਬਹੁਤ ਜ਼ਿਆਦਾ ਛੋਟਾ ਮੌਕਾ ਲੱਗਦੇ ਆ। ਚਲੋ
ਕੀ ਉਹਨਾਂ ਦਾ ਕੀ ਡਿਫਰੈਂਸ ਹੁੰਦਾ ਤੁਹਾਡੇ ਨਾਲੋਂ? ਉਹਨਾਂ ਦਾ ਲਾਈਫ ਸਟਾਈਲ ਕਿਸ ਤਰ੍ਹਾਂ ਦਾ ਹੁੰਦਾ?
ਉਹਨਾਂ ਦਾ ਇੱਕ ਤਾਂ ਉਹਨਾਂ ਨੂੰ ਐਕਸਪੀਰੀਅੰਸ ਬਹੁਤ ਹੁੰਦਾ ਹੀ ਖੇਡਣ ਦਾ, ਸਾਡੇ ਨਾਲੋਂ ਬਹੁਤ ਵਧੀਆ।
ਹੂੰ ਹੂੰ
ਹੁਣ ਸੀਨੀਅਰ 'ਚ ਪਤਾ ਲੱਗਦਾ, ਜੂਨੀਅਰ ਯੂਥ ਚਲੋ ਇੰਨਾ ਨਹੀਂ ਪਤਾ ਲੱਗਦਾ, ਉਹ ਤਾਂ ਇੱਕੋ ਜਿੱਕੇ ਹੁੰਦੇ ਨੇ।
ਹੂੰ
ਸੀਨੀਅਰ ਸਾਡੇ ਤੋਂ ਜ਼ਿਆਦਾ ਵੱਡੀ ਏਜ ਵਾਲੇ ਖੇਡਦੇ ਨੇ ਤੇ ਉਹਨਾਂ ਦਾ ਐਕਸਪੀਰੀਅੰਸ ਵੀ ਜ਼ਿਆਦਾ ਹੁੰਦਾ, ਤੇ ਉਹਨਾਂ ਨੂੰ ਦੇਖ ਕੇ ਵਧੀਆ ਅਸੀਂ ਸਿੱਖਦੇ ਵੀ ਆ ਕਿ ਹਾਂ ਇਹ ਕਿੱਦਾਂ ਦਾ ਇਹਨਾਂ ਨੂੰ ਐਕਸਪੀਰੀਅੰਸ, ਅਸੀਂ ਵੀ ਲੈ ਰਹੇ ਹਾਂ ਹੁਣ ਅੱਗੇ ਅੱਗੇ।
ਹੂੰ ਹੂੰ
ਵਧੀਆ ਲੱਗਦਾ ਉਹਨਾਂ ਨੂੰ ਵੀ ਦੇਖ ਕੇ ਹੀ, ਸਿੱਖਣ ਨੂੰ ਵਧੀਆ ਚੀਜ਼ਾਂ ਮਿਲਦੀਆਂ।
ਜਦੋਂ ਤੋਂ ਫਸਟ ਟਾਈਮ ਫਲਾਈਟ ਦੇ ਵਿੱਚ ਪਿੰਡ ਦੀ ਕੁੜੀ ਬੈਠੀ ਜਿਹੜੀ ਕਿ ਸਰਕਾਰੀ ਸਕੂਲ ਤੋਂ ਪੜ੍ਹੀ ਹੋਈ ਹੈ, ਜਦੋਂ ਫਲਾਈਟ ਦੇ ਵਿੱਚ ਬੈਠੇ, ਉੱਥੇ ਉਤਰੇ, ਉੱਥੋਂ ਦੇ ਮਾਹੌਲ ਦੇ ਵਿੱਚ ਗਏ, ਤਾਂ ਘਰੇ ਫੋਨ ਕੀਤਾ ਹੋਣਾ, ਕੀ ਕਿਹਾ ਫਿਰ ਉਦੋਂ?
ਹਾਂਜੀ, ਉਸ ਟਾਈਮ ਮੇਰੇ ਕੋਲੇ ਪਹਿਲੀ ਵਾਰ ਗਈ ਸੀ ਮੈਂ ਸਰਬੀਆ ਕੰਪੀਟੀਸ਼ਨ ਤੇ, ਇੰਟਰਨੈਸ਼ਨਲ ਟੂਰਨਾਮੈਂਟ।
ਹਾਂ ਜੀ।
ਮੇਰੇ ਕੋਲ ਤਾਂ ਫੋਨ ਨਹੀਂ ਹੈਗਾ ਸੀਗਾ, ਕਿਸੇ ਦੀ ਕੁੜੀ ਕੋਚ ਤੋਂ ਜਾਂ ਨਾਲ ਦੀ ਕੁੜੀ ਤੋਂ ਫੋਨ ਕੀਤਾ ਸੀ।
ਹੂੰ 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 ਹਾਂ ਹਾਂ ਹਾਂ
ਸੋਚਿਆ ਨਹੀਂ ਸੀ ਵੀ ਏਦਾਂ ਫ੍ਰੀ ਦੇ ਝੂਟੇ ਮਿਲ ਸਕਦੇ ਆ ਸਰਕਾਰ ਦੇ ਪੈਸਿਆਂ ਤੇ। ਤੇ ਅਸੀਂ ਇੰਨਾ ਵਧੀਆ ਸ਼ਹਿਰ, ਬਹੁਤ ਵਧੀਆ ਸਰਬੀਆ ਅਸੀਂ ਗਏ ਸੀ, ਕਾਫੀ ਜ਼ਿਆਦਾ ਬਰਫੀਲਾ ਘੁੰਮ ਕੇ ਵੀ ਆਏ ਤੇ ਮੈਡਲ ਵੀ ਜਿੱਤ ਗਏ ਗੋਲਡ। ਬਹੁਤ ਖੁਸ਼ੀ ਵੀ ਹੁੰਦੀ ਆ ਤੇ ਬਹੁਤ ਕੁਝ ਵਧੀਆ ਦੇਖਣ ਨੂੰ ਵੀ ਮਿਲਿਆ ਸਾਨੂੰ।
ਹੂੰ
ਬਾਕੀ ਕੋਈ ਖਰਚਾ ਵੀ ਨਹੀਂ ਹੈਗਾ, ਸਾਰੇ ਗਵਰਨਮੈਂਟ ਦੇ ਖਰਚੇ ਵੱਲੋਂ ਗਏ ਆ।
ਹੂੰ
ਇਹ ਬਹੁਤ ਵੱਡੀ ਗੱਲ ਹੈ, ਫ੍ਰੀ ਦਾ ਝੂਟਾ ਜਹਾਜ਼ 'ਚ ਪਹਿਲੀ ਵਾਰ ਲਿਆ। ਨਹੀਂ ਤਾਂ ਪਿੰਡ ਵਾਲੀਆਂ ਕੁੜੀਆਂ ਤੁਹਾਨੂੰ ਪਤਾ ਹੀ ਆ ਕਿੱਥੇ, ਨਹੀਂ ਤਾਂ ਮੇਰੇ ਨਾਲ ਦੀਆਂ ਨਾਰਮਲ ਕੁੜੀਆਂ, ਕਿਸੇ ਦਾ ਵਿਆਹ ਹੋ ਗਿਆ, ਕੋਈ ਕੰਮ ਤੇ ਲੱਗੀ ਆ, ਕੋਈ ਬਾਹਰ ਚਲੇ ਗਿਆ ਆਈਲੈਟਸ ਕਰਕੇ, ਇਦਾਂ ਦੇ
ਹਾਂ ਹੂੰ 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 ਮਨਦੀਪ, ਇੱਕ ਦੋ ਸਵਾਲ ਤੁਹਾਡੇ ਇਹਦੇ ਵਿੱਚੋਂ ਬਣ ਗਏ ਮੇਰੇ ਕੋਲੇ। ਇੱਕ ਸਵਾਲ ਤਾਂ ਇਹ ਕਿ ਜਿਹੜਾ ਅੱਜ ਕੱਲ੍ਹ ਇੱਕ ਟ੍ਰੈਂਡ ਬਣਿਆ ਹੋਇਆ ਹੈ, ਪਲੱਸ 2 ਕਰੋ ਜਾਂ ਥੋੜ੍ਹੀ ਜਿਹੀ ਗ੍ਰੈਜੂਏਸ਼ਨ ਕਰੋ, ਵਿਆਹ ਕਰਾਓ, ਆਈਲੈਟਸ ਕਰਕੇ ਬਾਹਰ ਚਲੇ ਜਾਓ।
ਹਾਂਜੀ।
ਦੂਸਰਾ ਸਵਾਲ ਇਹ ਹੈ ਕਿ ਬੱਚੇ ਕਹਿੰਦੇ ਆ ਕਿ ਅਸੀਂ ਇੰਡੀਆ ਦੇ ਵਿੱਚ ਕੁਝ ਕਰਾਂਗੇ। ਇਹ ਸਭ ਦੇ ਵਿੱਚ ਜਿਹੜਾ ਸਪੋਰਟਸਮੈਨ ਹੁੰਦਾ ਆ, ਉਹ ਕੀ ਉਹਦੇ ਮਨ ਦੇ ਵਿੱਚ ਇਹ ਆਉਂਦਾ ਕਿ ਯਾਰ ਮੈਂ ਬਾਹਰ ਜਾਵਾਂ ਕਿਉਂਕਿ ਬਾਹਰ ਬਹੁਤ ਫੈਸਿਲਿਟੀਜ਼ ਹੈਗੀਆਂ, ਜਾਂ ਸਪੋਰਟਸਮੈਨ ਦੇ ਇਹਦੇ ਮਨ ਦੇ ਵਿੱਚ ਇਸ ਤਰ੍ਹਾਂ ਹੁੰਦਾ ਮੈਂ ਨਹੀਂ, ਜਲਦੀ ਜਲਦੀ ਆਪਣੀ ਇੱਕ ਪਾਰੀ ਕੰਪਲੀਟ ਕਰਾਂ ਤੇ ਮੈਂ ਕੋਈ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਜਾਵਾਂ, ਕਿ ਕਈਆਂ ਦੇ ਏਮ ਇੱਥੇ ਹੁੰਦੇ ਆ ਕਿ ਮੈਂ ਓਲੰਪਿਕ ਦੇ ਵਿੱਚ ਇੱਥੇ ਤੱਕ ਪਹੁੰਚਣਾ ਜਾਂ ਮੇਰੀ ਬੈਸਟ ਜਿਹੜੀ ਇਹ ਹੈਗੀ ਆ ਖਿਡਾਰਨ ਹੈਗੀ ਆ, ਮੈਂ ਇਸ ਮੁਕਾਮ ਤੱਕ ਪਹੁੰਚਣਾ, ਕਿਵੇਂ ਦਾ ਹੁੰਦਾ?
ਇਹ ਤਾਂ ਤੁਹਾਨੂੰ ਮੈਂ ਆਪ ਹੀ ਦੱਸ ਦਿੰਦੀ ਹਾਂ। ਮੇਰੇ ਵੀ ਪੇਰੈਂਟਸ ਮੇਰੇ ਤੋਂ ਅੱਕ ਕੇ ਕਦੇ ਕਦੇ ਕਹਿ ਦਿੰਦੇ ਵੀ ਨਹੀਂ ਕੁਝ ਬਣ ਰਿਹਾ, ਛੱਡ ਦੇ। ਮੇਰੇ ਜ਼ਿਆਦਾਤਰ ਸਾਰੇ ਭੂਆ ਜੀ ਹੁਣੀ, ਸਾਰੇ ਨਾਨਕਾ ਫੈਮਿਲੀ ਸਾਰੇ ਬਾਹਰ ਨੇ। ਕਹਿਣਗੇ ਤੈਨੂੰ ਬਾਹਰ ਭੇਜ ਦਿੰਦੇ ਆ ਜਾਂ ਵਿਆਹ ਵੂ ਕਰਵਾ ਲਾ। ਮੈਂ ਤਾਂ ਕਹਿੰਦੀ ਹੁੰਦੀ ਆ ਵੀ ਮੈਂ ਇੰਨਾ ਟਾਈਮ ਬਾਕਸਿੰਗ ਨੂੰ ਦਿੱਤਾ, ਮੈਂ ਹੁਣ ਸਾਰਾ ਕੁਝ ਛੱਡ ਕੇ ਕਿਵੇਂ ਬਾਹਰ ਦਿਹਾੜੀਆਂ ਕਰ ਸਕਦੀ ਆ? ਮੇਰਾ ਮਨ ਨਹੀਂ ਮੰਨਦਾ। ਮੈਂ ਕਹਿੰਦੀ ਹਾਂ ਕੋਈ ਗੱਲ ਨਹੀਂ, ਕਦੇ ਨਾ ਜੌਬ ਮਿਲੂਗੀ ਜਾਂ ਵਧੀਆ ਮੈਡਲ ਆਊਗਾ, ਮੈਂ ਮਿਹਨਤ ਕਰ ਰਹੀ ਹਾਂ, ਮਿਹਨਤ ਦਾ ਫਲ ਤਾਂ ਮਿਲੂਗਾ ਹੀ। ਪਰ ਪੇਰੈਂਟਸ ਕਦੇ ਕਦੇ ਕਹਿ ਹੀ ਦਿੰਦੇ ਨੇ ਉਹਨਾਂ ਨੂੰ।
ਇਹ ਅਸਲੀਅਤ ਵੀ ਹੈਗੀ ਆ, ਹਨਾ, ਕਿਉਂਕਿ ਇੱਕ ਉਮਰ ਤੋਂ ਬਾਅਦ, ਹਨਾ। ਅੱਛਾ, ਜੇਕਰ ਆਪਾਂ ਮੈਡਲਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਕਿਤੇ ਨਾ ਕਿਤੇ ਸੱਚਾਈ ਦੇ ਨਾਲ ਵੀ ਸਾਨੂੰ ਸਨਮੁਖ ਹੋਣਾ ਪੈਂਦਾ ਆ। ਹਰੇਕ ਬੰਦਾ ਕਹਿੰਦਾ ਕਿ ਮੈਂ ਇੰਨੀ ਮਿਹਨਤ ਕਰਦਾ ਵਾਂ, ਜਿਵੇਂ ਕਿ ਕ੍ਰਿਕਟ ਦੀ ਗੱਲ ਕੀਤੀ ਜਾਵੇ, ਬਹੁਤ ਵੱਡੇ ਵੱਡੇ ਇਨਾਮ ਮਿਲ ਜਾਂਦੇ, ਸਪਾਂਸਰਸ਼ਿਪ ਬਹੁਤ ਮਿਲ ਜਾਂਦੀਆਂ ਆ। ਕੀ ਸਾਡੀਆਂ ਸਰਕਾਰਾਂ, ਮੈਂ ਕੋਈ ਨਾਮ ਨਹੀਂ ਲਵਾਂਗਾ, ਕੀ ਪੰਜਾਬ ਦੀਆਂ ਸਰਕਾਰਾਂ ਓਨੇ ਵੱਧ ਵੱਧ ਚੜ੍ਹ ਕੇ ਤੁਹਾਨੂੰ ਇਨਾਮ ਜਾਂ ਕੋਈ ਇਸ ਤਰ੍ਹਾਂ ਦੇ ਦਿੰਦੇ ਆ ਚੀਜ਼ਾਂ ਕਿ ਤੁਹਾਨੂੰ ਘਰ ਰੁਜ਼ਗਾਰ ਜਾਂ ਆਪਣੀ ਜ਼ਿੰਦਗੀ ਅੱਗੇ ਤੋਰਨ ਵਾਸਤੇ ਸੌਖਾ ਹੋ ਜਾਵੇ?
ਨਹੀਂ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਰਕਾਰਾਂ ਨੂੰ ਵੀ ਇਹ ਤਾਂ ਬੱਚਿਆਂ ਨੂੰ ਪ੍ਰਮੋਟ ਹੀ ਨਹੀਂ ਕਰਦੇ, ਸਿਰਫ ਇੱਕ ਗੇਮ ਦੇ ਪਿੱਛੇ ਪਏ ਨੇ ਜ਼ਿਆਦਾਤਰ। ਹੁਣ ਤਾਂ ਆਪਣੇ ਇੰਡੀਆ ਪੂਰੇ ਚ, ਜ਼ਿਆਦਾਤਰ ਵਰਲਡ ਤੇ ਕ੍ਰਿਕਟ ਨੂੰ ਇੰਨਾ ਇਹਨਾਂ ਨੇ ਪ੍ਰਮੋਟ ਕਰਤਾ ਕਿ ਹੋਰ ਗੇਮ ਵੱਲ ਧਿਆਨ ਹੀ ਨਹੀਂ ਹੈਗਾ। ਹਾਂ, ਜਿਹੜੇ ਹੈਗੇ ਨੇ ਵੱਡੇ ਲੈਵਲ ਤੇ ਉਹਨਾਂ ਨੂੰ ਚੱਕ ਰਹੇ ਨੇ, ਉਹ ਤਾਂ ਬਣੇ ਹੋਏ ਨੇ, ਉਹਨਾਂ ਨੂੰ ਚੱਕਣ ਦਾ ਕੀ ਫਾਇਦਾ? ਜਿਹੜੇ ਬੱਚਿਆਂ ਨੇ ਕੁਝ ਕਰਨਾ, ਆਉਣ ਵਾਲੀ ਪੀੜ੍ਹੀ ਨਵੇਂ ਨੇ, ਉਹਨਾਂ ਨੂੰ ਬਿਲਕੁਲ ਪ੍ਰਮੋਟ ਨਹੀਂ ਕਰਦੇ, ਉਹਨਾਂ ਨੂੰ ਦੇਖਦੇ ਨਹੀਂ, ਉਹਨਾਂ ਨੂੰ ਟ੍ਰੇਨਿੰਗ ਦਾ, ਉਹਨਾਂ ਨੂੰ ਕੋਈ ਡਾਈਟ ਦਾ, ਕੋਈ ਉਹਨਾਂ ਦੇ ਮੈਡਲ ਦੇ ਪੈਸੇ ਤੱਕ ਨਹੀਂ ਦਿੰਦੇ ਇਹ ਸਰਕਾਰ ਆ ਜਿਹੜੀ।
ਨਹੀਂ, ਜਿਹੜੇ ਤੁਹਾਡੇ ਇੰਨੇ ਮੈਡਲ ਆਏ ਹੋਏ ਆ, ਗੋਲਡ ਆ, ਸਿਲਵਰ ਆ, ਬ੍ਰੌਂਜ਼ ਆ, ਇਸ ਤੋਂ ਜਦੋਂ ਜਿੱਤ ਕੇ ਆਉਂਦੇ ਹੋ, ਨਾਲ ਪੈਸੇ ਨਹੀਂ ਮਿਲਦੇ ਫਿਰ?
ਨਹੀਂ, ਇਹਦੇ ਨਾਲ ਕੋਈ ਪੈਸੇ ਨਹੀਂ ਮਿਲਦੇ। ਇਹ ਤਾਂ ਅਸੀਂ ਜੇ 2-3 ਸਾਲ ਬਾਅਦ ਕਦੇ ਫਾਰਮ ਨਿਕਲੇ, ਉਹ ਭਰਤਾ, ਉਹਦੇ ਨੈਸ਼ਨਲ ਗੇਮਸ ਦੇ ਪੈਸੇ ਜ਼ਰੂਰ ਦਿੱਤੇ ਨੇ, ਇਹ ਵੀ ਹੁਣ ਭਗਵੰਤ ਮਾਨ ਸਰਕਾਰ ਨੇ। ਅੱਛਾ। 2 ਸਾਲਾਂ ਤੋਂ ਲਗਾਤਾਰ, ਉਹ ਵੀ 3-4 ਮਹੀਨਿਆਂ ਬਾਅਦ ਨੈਸ਼ਨਲ ਗੇਮਸ ਦੇ ਮੈਨੂੰ ਹੁਣੇ ਨੈਸ਼ਨਲ ਗੇਮਸ ਦੋ ਵਾਰ ਮੈਂ ਖੇਡ ਕੇ ਆਈ, ਇੱਕ ਵਾਰ ਗੋਆ, ਇਹ ਤੋਂ ਪਹਿਲਾਂ ਪਿਛਲੇ ਸਾਲ ਗੁਜਰਾਤ। ਲਗਾਤਾਰ ਮੇਰਾ ਕੰਟੀਨਿਊ ਸਿਲਵਰ ਆ ਰਿਹਾ। ਮੈਨੂੰ ਹਰਿਆਣੇ ਤੋਂ ਹਰ ਵਾਰੀ ਫਾਈਨਲ 'ਚ ਹਰਵਾ ਦਿੰਦੇ ਨੇ 3-2 ਦੇ ਹੀ। ਉਹ ਹਰਿਆਣੇ ਦੀ
ਪਰ ਮੈਂ ਤੁਹਾਡੀ ਗੱਲ ਦੇ ਵਿੱਚ ਨਾ ਇੱਕ ਗੱਲ ਜ਼ਰੂਰ ਕਰਨਾ ਚਾਹੂੰਗਾ, ਮੈਂ ਦਰਸ਼ਕਾਂ ਨਾਲ ਵੀ ਇਹ ਗੱਲ ਤੋਂ ਤੁਸੀਂ ਵੀ ਜ਼ਰੂਰ ਸਹਿਮਤ ਹੋਵੋਗੇ ਕਿ ਨਹੀਂ, ਮੇਰੀ ਉਮਰ ਤੁਹਾਡੇ ਤੋਂ ਕਾਫੀ ਜ਼ਿਆਦਾ ਹੈ, ਹੈਨਾ?
ਹਾਂਜੀ।
ਇੱਕ ਉਮਰ ਦੇ ਵਿੱਚ ਆ ਕੇ ਬੰਦਾ ਇਹ ਸੋਚ ਲੈਂਦਾ ਆ ਕਿ ਮੈਂ ਜ਼ਿੰਦਗੀ ਦੇ ਵਿੱਚ ਕੀਤਾ ਕੀ ਆ। ਮੈਂ ਅਬ ਬੰਦਾ ਟਫੈਸਟ ਜਿਹਾ ਸਟੱਡੀ ਵੀ ਸੋਚ ਲੈਂਦਾ, ਮੈਂ ਡਾਕਟਰੇਟ ਹੋ ਗਿਆ, ਡਾਕਟਰੇਟ ਕਰਕੇ ਫਿਰ ਇਸ ਤਰ੍ਹਾਂ ਦਾ ਹੋ ਜਾਂਦਾ ਕਿ ਮੈਂ ਘਰੋਂ ਇੰਨਾ ਫਾਈਨੈਂਸ਼ੀਅਲੀ ਸਟਰੋਂਗ ਨਹੀਂਗਾ, ਤਾਂ ਮੈਂ ਹਸਪਤਾਲ ਕਿਵੇਂ ਖੋਲ੍ਹ ਲੂੰਗਾ? ਜੇ ਡਾਕਟਰੀ ਕਰਨੀ ਹੈ, ਜੌਬ ਹੋ ਗਈ, ਉਹ ਤਾਂ ਇੱਕ ਜੌਬ ਸਾਰੇ ਹੀ ਕਰਦੇ ਆ, ਠੀਕ ਹੈ ਨਾ? ਪਰ ਮੈਂ ਜ਼ਿੰਦਗੀ 'ਚ ਕੀਤਾ ਕੀ ਹੈ? ਮੈਂ ਇਹ ਕਹੂੰਗਾ ਮੈਂ ਪੜ੍ਹਦਾ ਹੀ ਰਹਿ ਗਿਆ। ਜਿਵੇਂ ਕਿ ਤੁਸੀਂ ਪੜ੍ਹਾਈ ਦੇ ਨਾਲ ਨਾਲ ਆਪਣੀ ਸਪੋਰਟਸਮੈਨਸ਼ਿਪ ਦੁਨੀਆ ਵੀ ਦੇਖਦੇ ਪਏ ਹੋ। ਇਸ ਕਰਕੇ ਤੁਸੀਂ, ਮੈਂ ਆਪਣੇ ਵੱਲੋਂ ਤੇ ਜਿਹੜੇ ਹੋਰ ਲੋਕ ਆ, ਇਹ ਕਹਿਣਾ ਚਾਹੂੰਗਾ, ਤੁਸੀਂ ਆਪਣੇ ਮੁਕਾਮ ਦੇ ਵੱਲ ਵਧਦੇ ਰਹੋ। ਇਸ ਕਰਕੇ ਨਾ ਵਧੋ ਕਿ ਕੁਝ ਹਾਸਲ ਕਰਨਾ ਆ, ਇਸ ਕਰਕੇ ਵਧੋ ਕਿ ਮੈਂ ਇਸ ਬਾਕਸਿੰਗ ਨੂੰ ਜਿਹੜੀ ਪੰਜਾਬ ਦੀ ਹੈ ਕਿਸ ਲੈਵਲ ਤੱਕ ਲੈ ਕੇ ਜਾਣਾ ਕਿ ਇੰਡੀਆ ਜਾਂ ਵਰਲਡ ਦੇਖੇ ਕਿ ਅਸਲ ਦੇ ਵਿੱਚ ਬਾਕਸਿੰਗ ਦਾ ਲੈਵਲ ਕਿੰਨਾ ਅਪ ਕਰ ਸਕਦੇ ਆ ਆਪਾਂ। ਉਹਦੇ ਨਾਲ ਕੀ ਹੈ, ਤੁਹਾਨੂੰ ਇੱਕ ਜਜ਼ਬਾ ਮਿਲ ਜਾਊਗਾ। ਹਾਂ, ਨੋ ਡਾਊਟ ਕਿ ਪੈਸਾ ਬਹੁਤ ਇੰਪੋਰਟੈਂਟ ਆ। ਫਿਰ ਲੋਕ ਸ਼ਾਇਦ ਉਹ ਚੀਜ਼ਾਂ ਨੂੰ ਵੀ ਕਿਤੇ ਨਾ ਕਿਤੇ ਆਪਣੇ ਆਪ ਸਮਝ ਲੈਣਗੇ ਕਿ ਯਾਰ ਇੰਨਾ ਲੈਵਲ ਉੱਚਾ ਹੋ ਸਕਦਾ ਆ, ਤੇ ਤੁਹਾਨੂੰ ਆਪਣੇ ਆਪ ਸਪਾਂਸਰਸ਼ਿਪ ਮਿਲ ਸਕਦੀਆਂ ਨੇ। ਅੱਛਾ, ਇੱਕ ਜ਼ਿੰਦਗੀ ਸਪੋਰਟਸਮੈਨਸ਼ਿਪ ਦੀ ਜ਼ਿੰਦਗੀ ਦੇ ਵਿੱਚ ਨਾ ਇੱਕ ਸਪੋਰਟਸ ਪਰਸਨ ਦੀ ਇੱਕ ਪਲੇਅਰ ਹੁੰਦਾ ਬੈਸਟ, ਤੁਹਾਡਾ ਕੌਣ ਆ?
ਇੰਸਪੀਰੇਸ਼ਨਸ?
ਇੰਸਪੀਰੇਸ਼ਨਸ ਚ।
ਮੇਰਾ ਤਾਂ ਮੈਰੀ ਕੋਮ ਹੀ ਹੈ, ਸ਼ੁਰੂ ਤੋਂ ਮੈਂ ਉਹਨੂੰ ਪਸੰਦ ਕਰਦੀ ਹਾਂ। ਉਹ ਸਾਡੇ ਨਾਲ, ਮੈਂ ਉਹਦੇ ਨਾਲ ਟ੍ਰੇਨਿੰਗ ਵੀ ਰਹਿ ਕੇ ਕੀਤੀ ਹੈ।
ਅੱਛਾ, ਟ੍ਰੇਨਿੰਗ ਕੀਤੀ ਹੈ।
ਇੰਡੀਆ ਕੈਂਪ ਸੀਨੀਅਰ, ਜਦੋਂ ਸੀਨੀਅਰ ਨੈਸ਼ਨਲ ਹੁੰਦੀ ਹੈ, ਜਿਨ੍ਹਾਂ ਦੇ ਮੈਡਲ ਹੁੰਦੇ ਨੇ ਸਾਰੇ ਬੱਚੇ, ਉਹਨਾਂ ਦਾ ਇੰਡੀਆ ਕੈਂਪ ਲੱਗਦਾ। ਜਿੱਦਾਂ ਮੈਰੀ ਕੋਮ ਹੁੰਦੇ ਸਾਡੇ ਕਾਫੀ ਸੀਨੀਅਰ, ਅਸੀਂ ਇਕੱਠੇ ਇੰਡੀਆ ਕੈਂਪ ਟ੍ਰੇਨਿੰਗ ਕਰਦੇ ਸੀ। ਉਹਨਾਂ ਦਾ ਪਰਸਨਲ ਕੋਚ ਹੁੰਦਾ ਸੀ, ਪਰਸਨਲ ਡਾਕਟਰ। ਉਹਨਾਂ ਨੂੰ ਦੇਖਦੇ ਸੀ ਯਾਰ ਕਿੰਨਾ ਇਹਨਾਂ ਦੀ ਕਿੰਨੀ ਵਧੀਆ ਲਾਈਫ ਨੇ। ਤੇ ਹੁਣ ਵੀ ਇਸ ਟਾਈਮ, ਚਲੋ ਹੁਣ ਤਾਂ ਉਹਨਾਂ ਨੇ ਬਾਕਸਿੰਗ ਛੱਡਤੀ ਆ, ਹੁਣ ਤਾਂ ਉਹ ਉਹ 'ਚ ਨੇ, ਚੋਣਾਂ ਚ ਐਮਪੀ ਨੇ।
ਜੀ ਜੀ ਜੀ
ਤੇ ਉਹਨਾਂ ਨੂੰ ਦੇਖਦੇ ਸੀਗੇ, ਉਹਨਾਂ ਨੂੰ ਦੇਖ ਕੇ ਬੜਾ ਇੰਸਪੀਰੇਸ਼ਨ ਉਹੀ ਨੇ ਮੇਰੇ।
ਪਰ ਪਤਾ ਵੀ ਹੋਣਾ ਉਹਨਾਂ ਦੀ ਲਾਈਫ ਕਿੰਨੀ ਹਾਰਡ ਰਹੀ ਹੋਣੀ ਆ।
ਹਾਂਜੀ, ਉਹਨਾਂ ਦੀ ਮੂਵੀ ਵੀ ਦੇਖਦੇ ਆ, ਬਹੁਤ ਵਾਰ ਦੇਖੀ ਆ। ਮਿਲਖਾ ਸਿੰਘ ਦੀ ਵੀ ਦੇਖਦੇ, ਚਲੋ ਉਹ ਵੀ ਮੈਨੂੰ ਵਧੀਆ ਲੱਗਦੇ ਸੀ ਮਿਲਖਾ ਸਿੰਘ ਵੀ।
ਅੱਛਾ, ਇੱਕ ਦੋ ਕੁ ਸਵਾਲ ਹੋਰ ਲੈ ਲੈਣੇ। ਹਰਿਆਣੇ ਦੀ ਗੱਲ ਕਰਦੇ ਆ ਆਪਾਂ। ਹਰਿਆਣੇ ਦੇ ਵਿੱਚ ਕੀ ਅਜਿਹਾ ਖਾਸ ਆ ਕਿ ਉੱਥੇ ਦੇ ਪਲੇਅਰ ਹਮੇਸ਼ਾ ਚਰਚਾ 'ਚ ਰਹਿੰਦੇ ਆ?
ਉੱਥੇ ਬੱਚਿਆਂ 'ਚ ਉਹਨਾਂ ਦਾ ਸਰਕਾਰ ਨੇ ਜਗ੍ਹਾ ਜਗ੍ਹਾ ਤੇ ਇੱਕ ਜਿੱਦਾਂ ਆਪਣਾ ਭਵਾਨੀ ਬਣਿਆ ਵਾ ਸੁਣ ਲਓ ਜਾਂ ਹਿਸਾਰ ਜਾਂ ਰੋਹਤਕ ਹੀ ਆ, ਇੱਕ ਜਗ੍ਹਾ ਤੇ ਉਹਨਾਂ ਨੇ, ਆਪਣੇ ਤਾਂ ਲੁਧਿਆਣੇ 'ਚ ਬਾਕਸਿੰਗ ਜਾਂ ਹੋਰ ਕੋਈ ਗੇਮ ਦਾ ਸੈਂਟਰ ਹੀ ਨਹੀਂ ਹੈਗਾ। ਉੱਥੇ ਤਾਂ ਜਗ੍ਹਾ ਜਗ੍ਹਾ ਤੇ ਇੰਨੇ ਸਟੇਡੀਅਮ ਨੇ, ਬੱਚਿਆਂ ਨੂੰ ਟ੍ਰੇਨਿੰਗ ਕਰਦੇ, ਇੱਕ ਜਗ੍ਹਾ ਜਾਂਦੇ ਦੂਜੇ ਚਲੇ ਜਾਓ, ਤੀਜੇ ਚਲੇ ਜਾਓ। ਇੱਥੇ ਤਾਂ ਪੰਜਾਬ 'ਚ ਬਾਕਸਿੰਗ ਦਾ ਸੈਂਟਰ ਹੀ ਨਹੀਂ ਹੈਗਾ ਕਿਤੇ ਵਧੀਆ ਜਿੱਥੇ ਟ੍ਰੇਨਿੰਗ ਕਰ ਸਕੀਏ ਅਸੀਂ। ਫਿਰ ਸਾਨੂੰ ਇਹ ਕਹਿੰਦੇ ਤੁਸੀਂ ਹੋਰ ਕਿਤੇ ਚਲੇ ਜਾਓ। ਹੁਣ ਪੰਜਾਬ ਦਾ ਕਿਤੇ ਇਹੋ ਜਿਹਾ ਕੁੜੀਆਂ ਜਾਂ ਮੁੰਡਿਆਂ ਦਾ ਸੈਂਟਰ ਹੀ ਨਹੀਂ ਹੈਗਾ ਬਾਕਸਿੰਗ ਦਾ, ਕਿੱਥੇ ਕਰੀਏ ਅਸੀਂ ਟ੍ਰੇਨਿੰਗ? ਇੱਥੇ ਹੁਣ ਸਾਡੇ ਲੈਵਲ ਦੇ ਬੱਚੇ ਨਹੀਂ ਹੈਗੇ ਪਿੰਡ 'ਚ, ਪੂਰੇ ਲੁਧਿਆਣੇ ਜ਼ਿਲ੍ਹੇ 'ਚ ਹੀ ਨਹੀਂ ਹੈਗਾ ਸੈਂਟਰ ਬਾਕਸਿੰਗ ਦਾ, ਪੰਜਾਬ 'ਚ ਨਹੀਂ ਹੈਗਾ ਲੁਧਿਆਣੇ। ਹਰਿਆਣੇ ਜਗ੍ਹਾ ਜਗ੍ਹਾ ਤੇ ਇੰਨੇ ਜ਼ਿਆਦਾ ਸੈਂਟਰ ਨੇ, ਕੋਚ ਨੇ, ਮਤਲਬ ਉਹਨਾਂ ਨੂੰ ਇੰਨੀ ਜ਼ਿਆਦਾ ਪਿੱਛੋਂ ਗਵਰਨਮੈਂਟ ਦੀ ਵੀ ਸਪੋਰਟ ਆ ਤੇ ਉਹਨਾਂ ਨੂੰ ਪ੍ਰਾਈਜ਼ ਵੀ ਬਹੁਤ ਵਧੀਆ ਵਧੀਆ ਮਿਲਦੇ ਆ। ਜਿੱਦਾਂ ਸਾਨੂੰ ਨੈਸ਼ਨਲ ਦਾ 50,000 ਮਿਲਦਾ ਗੋਲਡ ਦਾ, ਉਹਨਾਂ ਨੂੰ ਲੱਖ ਰੁਪਏ ਮਿਲਦਾ ਗੋਲਡ ਦਾ।
ਓਕੇ।
ਹਾਂਜੀ, ਜਿੱਦਾਂ ਨੈਸ਼ਨਲ ਗੇਮਸ ਦਾ ਹੁਣ ਸਾਡੇ ਗੋਲਡ ਦਾ ਭਗਵੰਤ ਸਰਕਾਰ ਵੱਲੋਂ 5 ਲੱਖ ਮਿਲਿਆ, ਉਹਨਾਂ ਦੇ 10 ਲੱਖ ਮਿਲਿਆ, ਕਿੰਨਾ ਫਰਕ ਪੈਂਦਾ।
ਜਿਵੇਂ ਤੁਸੀਂ ਹੁਣ ਇੰਨਾ ਸਪੋਰਟਸਮੈਨਸ਼ਿਪ ਕਰ ਚੁੱਕੇ ਹੋ, ਪੰਜਾਬ ਸਰਕਾਰ ਕੋਈ ਇਸ ਤਰ੍ਹਾਂ ਦੀਆਂ ਪੋਸਟਾਂ ਨਹੀਂ ਕੱਢਦੀ ਪਈ?
ਨਹੀਂ, ਬਿਲਕੁਲ। ਪੰਜਾਬ, ਅਸੀਂ ਸੋਚ ਰਹੇ ਅਸੀਂ ਪੰਜਾਬ ਪੁਲਿਸ 'ਚ ਭਰਤੀ ਹੋਈਏ, ਅਸੀਂ ਕਿਉਂ ਬਾਹਰ ਜਾਈਏ ਜਾਂ ਹੋਰ ਕਿਸੇ 'ਚ ਕਿਉਂ ਭਰਤੀ ਹੋਈਏ? ਅਸੀਂ ਪੰਜਾਬ ਪੁਲਿਸ ਦੀ ਵੇਟ ਕਰ ਰਹੇ ਹਾਂ ਵੀ ਕਦੋਂ ਭਰਤੀ ਕੱਢੇ ਤੇ ਅਸੀਂ ਪੰਜਾਬ ਪੁਲਿਸ ਦੇ ਵਧੀਆ।
ਲਾਸਟ ਕਦੋਂ ਭਰਤੀਆਂ ਹੋਈਆਂ ਸੀ?
2016 ਤੋਂ ਬਾਅਦ ਭਰਤੀ ਨਹੀਂ ਕੱਢੀ ਇਹਨਾਂ ਨੇ ਸਪੋਰਟਸ ਕੋਟੇ ਦੀ।
16 ਤੋਂ, ਮਤਲਬ 8 ਸਾਲ ਹੋ ਚੱਲੇ ਆ।
ਹਾਂਜੀ।
ਸੋ ਅਸੀਂ ਵੀ ਇਹ ਆਪਣੇ ਮਾਧਿਅਮ ਦੇ ਰਾਹੀਂ ਕਹਿਣ ਦੀ ਕੋਸ਼ਿਸ਼ ਕਰਾਂਗੇ ਮੌਕੇ ਦੀਆਂ ਸਰਕਾਰਾਂ ਨੂੰ, ਭਾਵੇਂ ਕਿ ਲੋਕ ਸਭਾ ਚੋਣਾਂ ਨਜ਼ਦੀਕ ਨੇ, ਭਾਵੇਂ ਕਿ ਸੈਂਟਰ ਸਰਕਾਰ ਦੀ ਗੱਲ ਹੋਵੇ, ਕਿ ਜ਼ਰੂਰ ਇੱਕ ਤਾਂ ਆਪਣੇ ਸਟੇਟ ਵਾਈਜ਼ ਅਸੀਂ ਜ਼ਰੂਰ ਖਿਡਾਰੀਆਂ ਨੂੰ ਲੈ ਕੇ ਜਾਂ ਨੌਜਵਾਨਾਂ ਨੂੰ ਲੈ ਕੇ ਜਲਦੀ ਤੋਂ ਜਲਦੀ ਪੋਸਟਾਂ ਕੱਢ ਦਈਏ, ਤਾਂ ਕਿ ਭਵਿੱਖ ਜਿਹੜਾ ਵਾ ਉਹ ਕਿਤੇ ਡਗਮਗਾਏ ਨਾ ਕਿ ਅਸੀਂ ਬਾਹਰ ਜਾਣਾ ਹੈ, ਕਿਉਂਕਿ ਦਾਅਵੇ ਬਹੁਤ ਕੀਤੇ ਆ ਕਿ ਅਸੀਂ ਬਾਹਰਲੀ ਕਰੀਮ ਫੋਰਨਰਸ ਪੰਜਾਬ ਦੇ ਵਿੱਚ ਮੰਗਾਉਣੇ ਆ, ਪਰ ਅਸੀਂ ਜੇਕਰ ਸਾਡੇ ਜਿਹੜੇ ਬੱਚੇ ਆ, ਪੰਜਾਬ ਦੇ ਮੁੰਡੇ ਕੁੜੀਆਂ ਵਾ, ਜੇਕਰ ਉਹਨਾਂ ਨੂੰ ਹੀ ਜੌਬਸ ਮਿਲ ਜਾਣ ਤਾਂ ਬਹੁਤ ਜ਼ਿਆਦਾ ਵਧੀਆ ਹੋ ਜਾਵੇਗਾ। ਅਖੀਰਲੇ ਸਵਾਲ ਤੇ ਆ ਜਾਂਦੇ ਆ, ਪਰਿਵਾਰ ਦੀ ਗੱਲ ਕਰਦੇ ਆ। ਪਰਿਵਾਰ ਦੇ ਵਿੱਚ ਕੌਣ ਕੌਣ ਆ ਤੇ ਕੀ ਕੀ ਕਰਦੇ ਆ?
ਹਾਂਜੀ, ਮੇਰੇ ਫੈਮਿਲੀ 'ਚ ਮੇਰਾ ਬ੍ਰਦਰ ਆ, ਉਹ ਵੀ ਬਾਕਸਿੰਗ ਕਰਦਾ, ਨਾਲ ਸਟੱਡੀ ਕਰਦਾ। ਉਹਨੇ ਵੀ ਪਲੱਸ 2 ਬਾਅਦ BA ਕੀਤੀ ਆ, BPEd ਕਰ ਰਿਹਾ ਹੁਣ ਗੁਰੂ ਕਾਸ਼ੀ ਯੂਨੀਵਰਸਿਟੀ ਤੋਂ। ਓਕੇ। ਤੇ ਮੈਂ ਚੰਡੀਗੜ੍ਹ ਯੂਨੀਵਰਸਿਟੀ 'ਚ ਆ। ਤੇ ਮਦਰ ਨੇ ਹਾਊਸ ਵਾਈਫ ਨੇ। ਤੇ ਫਾਦਰ ਸਾਹਿਬ ਨੇ, ਉਹ ਤਾਂ ਖੇਤੀਬਾੜੀ ਵੀ ਕਰਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਸਪੋਰਟ ਹਮੇਸ਼ਾ ਰਹਿੰਦੀ ਆ?
ਘਰੋਂ ਜ਼ਿਆਦਾ ਨਹੀਂ, ਠੀਕ ਠੀਕ ਹੀ।
ਠੀਕ ਰਹਿੰਦੀ ਹੈ, ਇਸੇ ਕਰਕੇ ਕਿ ਉਹ ਵੀ ਇੱਕ ਵੇਟ ਕਰਦੇ ਆ ਕਦੋਂ
ਕਦੋਂ ਵੀ ਚਲੋ ਵਧੀਆ ਵੀ ਲੱਗ ਜੇ।
ਸੋ ਜਨਾਬ, ਇਹ ਅਸੀਂ ਇੰਡੀਆ ਦੀ ਬੈਸਟ ਬਾਕਸਰ ਦੇ ਨਾਲ, ਜੇ ਏਸ਼ੀਆ ਦੀ ਗੱਲ ਕੀਤੀ ਜਾਵੇ, ਬੈਸਟ ਬਾਕਸਰ ਦੇ ਨਾਲ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਬੈਠੇ ਹਾਂ ਪਿੰਡਾਂ ਚੋਂ ਪਿੰਡ, ਪਿੰਡ ਚਕਰ, ਲੁਧਿਆਣਾ ਜ਼ਿਲ੍ਹੇ ਦਾ ਅਖੀਰਲਾ ਪਿੰਡ ਮੰਨਿਆ ਜਾਂਦਾ। ਪਿੰਡ ਦੇ ਵਿੱਚ ਇੱਕ ਸਧਾਰਨ ਘਰ ਦੇ ਵਿੱਚ ਇਸ ਲੜਕੀ ਦੇ ਵੱਲੋਂ ਸਰਕਾਰੀ ਸਕੂਲ ਤੋਂ ਵਿੱਦਿਆ ਹਾਸਲ ਕਰਕੇ ਕਿਵੇਂ ਬੁਲੰਦੀਆਂ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਬਾਕਸਿੰਗ ਨੂੰ ਲੈ ਕੇ ਗਏ ਤੇ ਨਾਲ ਦੀ ਨਾਲ ਕਹਿੰਦੇ ਨੇ ਕਿ ਸਾਡੇ ਮਨ ਦੇ ਵਿੱਚ ਕਈ ਵਾਰ ਸਵਾਲ ਵੀ ਪੈਦਾ ਹੋ ਜਾਂਦੇ ਆ ਕਿ ਲਾਈਫ ਕਰੀਅਰ ਕਿਵੇਂ ਮੇਨਟੇਨ ਕਰਨਾ, ਉਹਨਾਂ ਸਵਾਲਾਂ ਨੂੰ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਵੀ ਇਹੀ ਕਹਾਂਗੇ ਕਿ ਤੁਸੀਂ ਵੀ ਇਹਨਾਂ ਸਵਾਲਾਂ ਨੂੰ, ਇਹਨਾਂ ਵੀਡੀਓ ਨੂੰ ਜਿਹੜੇ ਸਾਡੇ ਵੱਡੇ ਸਾਹਿਬਾਨ ਪ੍ਰਸ਼ਾਸਨ ਦੇ ਨੇ, ਸਰਕਾਰਾਂ ਦੇ ਨੇ, ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ ਕਿ ਐਡੇ ਵੱਡੇ ਪੱਧਰ ਤੇ ਜਦੋਂ ਖਿਡਾਰੀ ਪਹੁੰਚ ਜਾਂਦਾ ਹੈ ਕਿ ਸਰਕਾਰਾਂ ਉਹਨਾਂ ਨੂੰ ਹੈਲਪ ਕਰਨ ਤਾਂ ਕਿ ਉਹ ਆਪਣੇ ਪਿੰਡਾਂ ਦੇ ਵਿੱਚ ਰਹਿ ਕੇ ਹੀ ਇੱਕ ਵਧੀਆ ਜੌਬ ਦੇ ਵਿੱਚ ਰਹਿ ਕੇ ਪਿੰਡਾਂ ਦੇ ਬੱਚਿਆਂ ਨੂੰ ਹੀ ਹੋਰ ਉੱਚੀਆਂ ਸਿੱਖਿਆਵਾਂ, ਸਪੋਰਟਸਮੈਨ ਦੀ ਹੋਰ ਸ਼ੈਲੀ ਵਧਾਉਣ। ਕੈਮਰਾਮੈਨ ਦਿਨੇਸ਼ ਦੇ ਨਾਲ ਨਰਿੰਦਰ ਕਲੇਰ, Sada Punjab Canada TV। ਬਹੁਤ ਬਹੁਤ ਧੰਨਵਾਦ।